ਦਸ ਤਰੀਕ ਨੂੰ ਇੱਕ ਵੱਡਾ ਐਕਸ਼ਨ ਹੋਣ ਜਾ ਰਿਹਾ। ਬੀਜੇ ਕੋਲ ਦਿੱਲੀ ਹਾਈਵੇ ਚੱਕਾ ਜਾਮ ਕੀਤਾ ਜਾਵੇਗਾ। ਅਸੀਂ ਗੱਲਾਂ ਕਰਨ ਵਾਲੇ ਬੰਦੇ ਨਹੀਂ ਹੈਗੇ, ਅਸੀਂ ਪ੍ਰੈਕਟੀਕਲ ਗਰਾਊਂਡ ਦੇ ਉੱਤੇ ਐਕਸ਼ਨ ਕਰਕੇ ਦਿਖਾਵਾਂਗੇ, ਕਿਉਂਕਿ ਇਹ ਫੈਕਟਰੀਆਂ ਲੱਖਾਂ ਲੋਕਾਂ ਲਈ ਮੌਤ ਦਾ ਪਰਵਾਨਾ ਬਣ ਚੁੱਕੀਆਂ ਨੇ। ਅਸੀਂ ਮੌਤ ਨੂੰ ਸਵੀਕਾਰ ਨਹੀਂ ਕਰਾਂਗੇ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਜਿਹੜਾ ਸੰਵਿਧਾਨ ਬਣਾਇਆ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਲਾਗੂ ਹੋਇਆ, ਉਹਦੇ ਵਿੱਚ ਸਾਨੂੰ ਸਭ ਤੋਂ ਪਹਿਲਾ ਅਧਿਕਾਰ ਜੀਣ ਦਾ ਅਧਿਕਾਰ ਮਿਲਿਆ, ਦੂਜਾ ਅਧਿਕਾਰ ਜਾਇਦਾਦ ਦਾ ਅਧਿਕਾਰ ਮਿਲਿਆ, ਤੀਜਾ ਅਧਿਕਾਰ ਸਾਡੀਆਂ ਸਿਵਲ ਲਿਬਰਟੀਜ਼, ਸਾਡੀ ਆਜ਼ਾਦੀ ਦਾ ਮਿਲਿਆ, ਵਿਚਾਰਾਂ ਦੀ ਆਜ਼ਾਦੀ ਦਾ। ਸਭ ਤੋਂ ਪਹਿਲਾ ਅਧਿਕਾਰ ਲੱਖਾਂ ਲੋਕਾਂ ਕੋਲੋਂ ਖੋਹਿਆ ਨਹੀਂ ਜਾ ਸਕਦਾ, ਉਹਨਾਂ ਨੂੰ ਮੌਤ ਨਹੀਂ ਵੰਡੀ ਜਾ ਸਕਦੀ। ਇਹ ਫੈਕਟਰੀਆਂ ਕੈਂਸਰ ਫੈਕਟਰੀਆਂ ਨੇ। ਅੱਜ ਇਹ ਗੱਲ ਜੱਗ ਜ਼ਾਹਰ ਹੋ ਗਈ। ਇਹ ਗੱਲ ਅਸੀਂ ਜੱਗ ਜ਼ਾਹਰ ਨਹੀਂ ਕੀਤੀ, ਸਰਕਾਰ ਦੀਆਂ ਬੇਵਕੂਫੀਆਂ ਨੇ, ਸਰਕਾਰ ਦੀ ਤੰਗ ਨਜ਼ਰੀ ਨੇ, ਸਰਕਾਰ ਦੀਆਂ ਜਿਹੜੀਆਂ ਸਾਡੇ ਨਾਲ ਚਲਾਕੀਆਂ ਕਰ ਰਹੀ ਸੀ, ਸਰਕਾਰ ਦੀਆਂ ਚਲਾਕੀਆਂ ਸਰਕਾਰ ਦੇ ਸਾਹਮਣੇ ਆਈਆਂ। ਤੁਸੀਂ ਉਰਦੂ 'ਚੋਂ ਸ਼ੇਰ ਪੜ੍ਹਿਆ ਹੋਵੇਗਾ, ਨਮਾਜ਼ ਬਖਸ਼ਵਾਣੇ ਗਏ ਥੇ, ਰੋਜ਼ੇ ਪੱਲੇ ਪੜ ਗਏ। ਸਰਕਾਰ ਸਾਨੂੰ ਚੁੱਪ ਕਰਾਉਣਾ ਚਾਹੁੰਦੀ ਸੀ, ਉਲਟਾ ਸਰਕਾਰ ਚੁੱਪ ਹੋ ਗਈ। ਸਾਡੀ ਇੱਥੇ ਮੀਟਿੰਗ ਹੋਈ ਸੀ ਚੰਡੀਗੜ੍ਹ ਦੇ ਵਿੱਚ, ਸੈਕਟਰੀਏਟ ਦੇ ਵਿੱਚ, ਸਰਕਾਰ ਦੇ ਨੁਮਾਇੰਦੇ ਨਾਲ v k Singh ji, ਪ੍ਰਿੰਸੀਪਲ ਸੈਕਟਰੀ ਜੀ ਨੇ ਉਹ ਮੀਟਿੰਗ ਚੇਅਰ ਕੀਤੀ। ਉਹਦੇ ਵਿੱਚ ਅਸੀਂ ਉਹਨਾਂ ਨੂੰ ਕਨਵਿੰਸ ਕਰਨ ਦੇ ਵਿੱਚ ਕਾਮਯਾਬ ਰਹੇ ਕਿ ਇਹ ਫੈਕਟਰੀਆਂ ਪ੍ਰਦੂਸ਼ਣ ਫੈਕਟਰੀਆਂ ਨਹੀਂ ਹੈਗੀਆਂ। ਇਹ ਫੈਕਟਰੀਆਂ, ਸਰਕਾਰ ਕਹਿੰਦੀ ਆ ਇਹ ਇਹ ਕਲੀਨ ਫੈਕਟਰੀਆਂ ਨੇ, ਇਹ ਗ੍ਰੀਨ ਫੈਕਟਰੀਆਂ ਨੇ। ਇਸ ਸਰਕਾਰ ਨੇ ਝੂਠ ਬੋਲ ਕੇ ਕਦੇ ਸਾਨੂੰ ਗ੍ਰੀਨ ਰੈਵੋਲੂਸ਼ਨ ਦਿੱਤੀ ਸੀ। ਅੱਜ ਅਸੀਂ ਜਾਣਦੇ ਹਾਂ, ਨਾ ਤਾਂ ਉਹ ਕੋਈ ਗ੍ਰੀਨ ਸੀ, ਨਾ ਉਹਦੇ 'ਚ ਕੋਈ ਰੈਵੋਲੂਸ਼ਨ ਸੀ, ਉਹ ਕੈਂਸਰ ਦਾ ਕੋਹੜ ਸੀ ਜਿਹੜਾ ਸਾਡੇ ਲੋਕਾਂ ਦੇ ਗਲਿਆਂ 'ਚ ਪਾ ਦਿੱਤਾ ਗਿਆ। ਅੱਜ ਸਾਨੂੰ ਕਲੀਨ ਐਨਰਜੀ, ਗ੍ਰੀਨ ਐਨਰਜੀ ਦੇ ਨਾਂ ਤੇ ਫਿਰ ਛਲਿਆ ਗਿਆ। ਇਸ ਕਰਕੇ ਅਸੀਂ ਉੱਥੇ ਪਹਿਲੀ ਅਗਸਤ ਨੂੰ ਸਰਕਾਰ ਨੂੰ ਇਹ ਕਾਇਲ ਕਰਨ ਵਿੱਚ ਕਾਮਯਾਬ ਰਹੇ। ਉਸ ਤੋਂ ਬਾਅਦ ਸਾਨੂੰ ਯਕੀਨ ਦਿਵਾਇਆ ਗਿਆ, ਅਸੀਂ ਉਹਨਾਂ ਨੂੰ ਕਿਹਾ ਕਿ ਸਰਕਾਰ ਆਪਣੇ ਬੈਸਟ ਸਾਇੰਟਿਸਟ ਲੈ ਆਏ, ਸਰਕਾਰ ਆਪਣੇ ਸਭ ਤੋਂ ਵੱਡੇ ਸਾਇੰਟਿਸਟ ਲੈ ਆਏ, ਵੱਡੇ ਐਕਸਪਰਟ ਲਿਆ ਕੇ ਯੂਨੀਵਰਸਿਟੀਆਂ ਤੋਂ, ਰਿਸਰਚ ਇੰਸਟੀਚਿਊਟਾਂ ਤੋਂ, ਕਿੱਥੋਂ ਮਰਜ਼ੀ ਲਿਆਏ, ਬਾਹਰਲੇ ਮੁਲਕਾਂ ਤੋਂ ਲਿਆਏ, ਸਾਡੇ ਨਾਲ ਉਹ ਸਾਬਤ ਕਰਨ। ਅਗਰ ਉਹ ਆਪਣਾ ਪੁਆਇੰਟ ਪ੍ਰੂਵ ਕਰ ਜਾਂਦੇ ਆ ਤੇ ਅਸੀਂ ਐਜੀਟੇਸ਼ਨ ਵਾਪਸ ਲੈ ਲਾਂਗੇ। ਹੋਇਆ ਕੀ? ਸਰਕਾਰ ਨੇ ਸੋਲਾਂ ਤਰੀਕ ਫਿਕਸ ਕੀਤੀ ਸਾਡੇ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਕਿ ਸਾਡੇ ਸਾਹਮਣੇ ਨਾਲ ਸਾਇੰਟਿਸਟ ਸਰਕਾਰ ਦੇ ਆਉਣਗੇ, ਆਪਣਾ ਪੁਆਇੰਟ ਰੱਖਣਗੇ, ਅਗਰ ਉਹਨਾਂ ਦਾ ਪੁਆਇੰਟ ਤਾਕਤਵਰ ਹੋਇਆ ਤੇ ਅਸੀਂ ਪਿੱਛੇ ਹਟ ਜਾਵਾਂਗੇ ਮੂਵਮੈਂਟ ਤੋਂ। ਹੋਇਆ ਕੀ? ਸਰਕਾਰ ਨੇ ਪੀਏਯੂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿਹਦਾ ਸਾਰੀ ਦੁਨੀਆ ਦੇ ਵਿੱਚ ਸਿੱਕਾ ਚੱਲਦਾ, ਉਸ ਯੂਨੀਵਰਸਿਟੀ ਦੀ ਡਿਊਟੀ ਲਗਾ ਦਿੱਤੀ, ਉੱਥੋਂ ਦੇ ਸਾਇੰਟਿਸਟਾਂ ਦੀ ਡਿਊਟੀ ਲਗਾ ਦਿੱਤੀ ਕਿ ਉਹ ਆਉਣਗੇ ਔਰ ਸਾਡੇ ਸਾਇੰਟਿਸਟਾਂ ਨੂੰ ਹਰਾ ਕੇ ਦਿਖਾਉਣਗੇ। ਤੇ ਪਰ ਸਰਕਾਰ ਨੂੰ ਯਕੀਨ ਨਹੀਂ ਆਇਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ। ਸੈਂਟਰ ਗਵਰਨਮੈਂਟ ਦਾ ਇੱਕ ਰਿਸਰਚ ਇੰਸਟੀਚਿਊਟ ਆ ਕਪੂਰਥਲੇ ਦੇ ਵਿੱਚ, S B G biogas and energy institute, ਉੱਥੋਂ ਵੀ ਟੀਮ ਲਿਆਂਦੀ ਸਰਕਾਰ ਨੇ। ਸਰਕਾਰ ਨੂੰ ਫਿਰ ਵੀ ਤਸੱਲੀ ਨਹੀਂ ਹੋਈ। ਸਰਕਾਰ ਨੇ ਸੋਲਾਂ ਤਰੀਕ ਦੀ ਮੀਟਿੰਗ ਵੀਹ ਤਰੀਕ ਤੇ ਲੈ ਗਈ ਸਰਕਾਰ, ਕਿਉਂਕਿ ਉਹਦੀ ਤਿਆਰੀ ਨਹੀਂ ਸੀ ਹੋ ਰਹੀ। ਦਿੱਲੀ ਤੋਂ ਟੀਮ ਬੁਲਾਈ ਗਈ ਐਕਸਪਰਟਾਂ ਦੀ, ਇੱਕ ਦਰਜਨ ਐਕਸਪਰਟ ਦਿੱਲੀ ਤੋਂ ਆਏ। ਜਦੋਂ ਅਸੀਂ ਉੱਦਣ ਗਏ, ਅਸੀਂ ਵੇਖ ਕੇ ਹੈਰਾਨ ਰਹਿ ਗਏ ਕਿ ਸਾਡੇ ਅਸੀਂ ਸਾਡੇ ਵੱਲੋਂ ਤਾਂ ਇੱਕ ਹੀ ਸਾਇੰਟਿਸਟ ਪਹੁੰਚਿਆ, ਉਹਨਾਂ ਵੱਲੋਂ ਪੱਚੀ ਸਾਇੰਟਿਸਟ ਬਿਠਾ ਦਿੱਤੇ ਗਏ ਸਾਹਮਣੇ। ਪਰ ਹੋਇਆ ਕੀ, ਜਿਵੇਂ ਮੈਂ ਕਿਹਾ, ਸਰਕਾਰ ਨੂੰ ਉਹ ਚਾਲ ਉਲਟੀ ਪੈ ਗਈ। ਪੱਚੀ ਸਾਇੰਟਿਸਟਾਂ ਦੇ ਮੂੰਹ ਸੀਤੇ ਗਏ। ਪੱਚੀ ਸਾਇੰਟਿਸਟ ਜਿਹੜੇ ਸੀਗੇ ਉਹ ਸਾਡੇ ਇਕੱਲੇ ਸਾਇੰਟਿਸਟ ਮੂਹਰੇ ਜਾ ਕੇ ਹਲਕੇ ਪੈ ਗਏ ਔਰ ਉਹ ਅਸੀਂ ਉਹਨਾਂ ਨੂੰ ਇਹ ਕਨਵਿੰਸ ਕਰਨ ਵਿੱਚ ਕਾਮਯਾਬ ਰਹੇ ਕਿ ਇਹ ਫੈਕਟਰੀਆਂ ਜਿਹੜੀਆਂ ਨੇ ਗੈਸ ਫੈਕਟਰੀਆਂ ਨਹੀਂ ਹੈਗੀਆਂ, ਇਹ ਪ੍ਰਦੂਸ਼ਣ ਫੈਕਟਰੀਆਂ ਵੀ ਨਹੀਂ ਹੈਗੀਆਂ, ਇਹ ਕੈਂਸਰ ਫੈਕਟਰੀਆਂ ਨੇ। ਸਰਕਾਰ ਦੇ ਐਕਸਪਰਟਾਂ ਦੇ ਚਿਹਰਿਆਂ ਦੇ ਰੰਗ ਉੱਡਦੇ ਦੇਖੇ। ਸਰਕਾਰ ਨੇ ਆਪਣੀ ਇੱਕ ਯੂਨੀਵਰਸਿਟੀ ਦਾਅ 'ਤੇ ਲਗਾਈ, ਇੱਕ ਰਿਸਰਚ ਇੰਸਟੀਚਿਊਟ ਦਾਅ 'ਤੇ ਲਗਾਇਆ, Ministry of Natural and Renewable Energy the team ਦਾਅ 'ਤੇ ਲਗਾ ਲਈ। ਸਰਕਾਰ ਦੇ ਸਭ ਤੋਂ ਵੱਡੇ ਹਿੰਦੁਸਤਾਨ ਦੇ ਐਕਸਪਰਟ ਉਸ ਦਿਨ ਹਾਰ ਗਏ। ਅਸੀਂ ਸਾਬਤ ਕਰਨ ਵਿੱਚ ਕਾਮਯਾਬ ਰਹੇ ਇਹ ਕੈਂਸਰ ਫੈਕਟਰੀਆਂ ਨੇ। ਹੁਣ ਇਹ ਕੈਂਸਰ ਕਿਵੇਂ ਹੁੰਦੀ ਹੈ, ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਾਂਗਾ ਉਹਦੇ ਬਾਰੇ, ਕਿਉਂਕਿ ਇਹਨਾਂ ਫੈਕਟਰੀਆਂ ਨੂੰ ਅੱਜ ਪੰਜਾਬ ਦਾ ਬੱਚਾ ਬੱਚਾ ਕੈਂਸਰ ਫੈਕਟਰੀਆਂ ਕਹਿ ਕੇ ਐਡਰੈਸ ਕਰਦਾ। ਅਖਬਾਰਾਂ 'ਚ ਖਬਰਾਂ ਛਪਦੀਆਂ ਨੇ ਕੈਂਸਰ ਫੈਕਟਰੀਆਂ। ਉਹ ਕੈਂਸਰ ਫੈਕਟਰੀਆਂ ਦਾ ਨਰੇਟਿਵ ਸਰਕਾਰ ਦੀ ਵਜ੍ਹਾ ਨਾਲ ਬਣਿਆ, ਵੀਹ ਅਗਸਤ ਨੂੰ ਬਣਿਆ ਔਰ ਹੁਣ ਸਾਰਿਆਂ ਨੂੰ ਇਹ ਗੱਲ ਦਾ ਪਤਾ ਹੈ। ਔਰ ਇਹ ਗੱਲ ਇੱਦਾਂ ਹੈ ਕਿ ਜਿਹੜੀ ਇਹ ਪਰਾਲੀ ਬਣੇਗੀ, ਪਰਾਲੀ ਤੋਂ ਗੈਸ ਬਣੇਗੀ ਜਾਂ ਨਾਈਪ ਨਾਈਪਰ ਗੈਸ ਤੋਂ, ਜਿਹੜਾ ਨਾਈਪਰ ਘਾਹ ਤੋਂ ਇਹ ਗੈਸ ਬਣਾਉਣਗੇ ਜਾਂ ਕਿਸੇ ਵੀ ਹੋਰ ਬਾਇਓ ਸੋਰਸ ਤੋਂ ਇਹ ਗੈਸ ਬਣਾਉਣਗੇ, ਉਹਦੇ ਨਾਲ ਜਦੋਂ ਇਹ ਬਣਾਉਣਗੇ ਤੇ ਜਿਹੜੇ ਕੈਮੀਕਲ ਬਣਨਗੇ ਹੌਲੀ ਹੌਲੀ ਜ਼ਮੀਨ ਦੇ ਵਿੱਚ ਰਿਸ ਜਾਣਗੇ। ਜ਼ਮੀਨ ਦੇ ਵਿੱਚ ਰਿਸ ਕੇ ਦਸ ਸਾਲਾਂ ਬਾਅਦ, ਪੰਦਰਾਂ ਸਾਲਾਂ ਬਾਅਦ, ਵੀਹ ਸਾਲਾਂ ਬਾਅਦ ਉਹਨਾਂ ਦੀ ਗਿਣਤੀ, ਇਹ ਇੰਟਰਨੈਸ਼ਨਲ ਸਟੱਡੀਆਂ ਹੋ ਚੁੱਕੀਆਂ ਨੇ, ਦੁਨੀਆ ਦੇ ਵੱਡੇ ਵੱਡੇ ਸਾਇੰਟਿਸਟ ਇਹਨਾਂ 'ਤੇ ਕੰਮ ਕਰ ਚੁੱਕੇ ਨੇ। ਉਹ ਕੈਮੀਕਲ ਜਦੋਂ ਜ਼ਮੀਨ ਥੱਲੇ ਜਾਣਗੇ ਔਰ ਉਹਨਾਂ ਕੈਮੀਕਲਾਂ ਦੇ ਨਾਲ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਕੈਂਸਰ ਹੋਏਗੀ, ਸਾਡੀਆਂ ਮਾਵਾਂ ਭੈਣਾਂ ਨੂੰ ਬ੍ਰੈਸਟ ਕੈਂਸਰ ਹੋਏਗੀ, ਸਾਡੇ ਬੱਚਿਆਂ ਦੇ ਹਾਰਮੋਨ ਡਿਸਰਪਸ਼ਨ ਹੋਏਗੀ। ਜਦੋਂ ਸਾਡੇ ਬੱਚੇ ਜਵਾਨ ਹੋ ਰਹੇ ਹੋਣਗੇ, ਉਹਨਾਂ ਦੇ ਅੰਦਰ ਉਹਨਾਂ ਦੇ ਪ੍ਰਜਨਨ ਅੰਗ ਬਣਨਗੇ ਹੀ ਨਹੀਂ, ਡਿਵੈਲਪ ਹੀ ਨਹੀਂ ਹੋਣਗੇ। ਜਦੋਂ ਬੱਚੇ ਵੱਡੇ ਹੋ ਜਾਣਗੇ, ਉਹ ਬੱਚੇ ਹੀ ਨਹੀਂ ਪੈਦਾ ਕਰ ਸਕਣਗੇ। ਕਿਸਾਨੀ ਸੰਘਰਸ਼ ਦਾ ਨਾਅਰਾ ਹੁੰਦਾ, ਅਸੀਂ ਫਸਲਾਂ ਵੀ ਬਚਾਉਣੀਆਂ, ਨਸਲਾਂ ਵੀ ਬਚਾਉਣੀਆਂ। ਇਹਨਾਂ ਨੇ ਸਾਡੀਆਂ ਨਸਲਾਂ ਹੀ ਖਤਮ ਕਰਨ ਦਾ ਬੰਦੋਬਸਤ ਕਰ ਲਿਆ। ਜਦੋਂ ਸਾਡੀ ਆਉਣ ਵਾਲੀ ਨਸਲ ਬੱਚੇ ਹੀ ਪੈਦਾ ਕਰ ਨਹੀਂ ਕਰ ਸਕੇਗੀ ਤੇ ਅਸੀਂ ਇਹਨਾਂ ਫਸਲਾਂ ਦਾ ਕੀ ਕਰਾਂਗੇ, ਇਹਨਾਂ ਜ਼ਮੀਨਾਂ ਦਾ ਕੀ ਕਰਾਂਗੇ? ਸਾਡੀਆਂ ਤੇ ਨਸਲਾਂ ਹੀ ਤਬਾਹ ਹੋ ਜਾਣੀਆਂ। ਇਸ ਕਰਕੇ ਇਹ ਫੈਕਟਰੀਆਂ ਜਿਹੜੀਆਂ ਬੜੀਆਂ ਖਤਰਨਾਕ ਨੇ। ਇਹਦੇ ਵਿੱਚ ਦੁਨੀਆ ਦੇ ਉੱਤੇ ਵੱਡੀਆਂ ਖੋਜਾਂ ਹੋ ਚੁੱਕੀਆਂ ਨੇ।
ਜਰਨਲ ਆਫ ਕਲੀਨਿਕਲ ਔਨਕੋਲੋਜੀ ਦੇ ਵਿੱਚ ਪ੍ਰੋਫੈਸਰ ਥਾਮਸ ਐਡਰਨ ਦਾ ਬਹੁਤ ਵੱਡਾ ਲੇਖ ਛਪਿਆ ਹੋਇਆ ਔਰ ਉਹਨਾਂ ਨੇ ਸਾਬਤ ਕੀਤਾ ਕਿ ਇਹ ਜਿਹੜੇ ਕੈਮੀਕਲ ਥੱਲੇ ਜਾਣੇ ਨੇ, ਇਹਨਾਂ ਕੈਮੀਕਲਾਂ ਦੇ ਨਾਲ ਜਿਹੜੀਆਂ ਨੇ ਕੈਂਸਰ ਹੋਏਗੀ, ਖਾਸ ਕਰਕੇ ਔਰਤਾਂ 'ਚ ਬ੍ਰੈਸਟ ਕੈਂਸਰ ਹੋਏਗੀ ਔਰ ਸਾਡੇ ਜਿਹੜੇ ਹਾਰਮੋਨਲ ਡਿਸਟਰਪਸ਼ਨ ਹੋਣਗੇ। ਔਰ ਉਹ ਖੋਜ ਛਪੀ ਹੈ ਉਹਨਾਂ ਦੀ Journal of Clinical Oncology. Journal of Clinical Oncology American Society of Oncology the official paper ਹੈ, ਸਰਕਾਰੀ ਪੇਪਰ ਆ ਉਹਨਾਂ ਦਾ, ਤੇ ਐਡੇ ਵੱਡੇ ਦੁਨੀਆ ਦਾ ਸਭ ਤੋਂ ਵੱਡਾ ਕੈਂਸਰ ਦੀ ਰਿਸਰਚ ਦਾ ਪੇਪਰ ਮੰਨਿਆ ਜਾਂਦਾ, ਉਹਦੇ ਵਿੱਚ ਪ੍ਰੋਫੈਸਰ ਥਾਮਸ ਐਡਰਨ ਦੀ ਖੋਜ ਛਪੀ ਹੈ। ਉਹ ਇਸ ਤੋਂ ਬਾਅਦ ਸਾਡੇ ਮਨੀਪਾਲ ਇੰਸਟੀਚਿਊਟ, ਮਨੀਪਾਲ ਇੰਸਟੀਚਿਊਟ ਕਿੱਡਾ ਬੜਾ ਇੰਸਟੀਚਿਊਟ ਆ, ਅਸੀਂ ਜਾਣਦੇ ਹਾਂ। ਬੰਗਲਾਦੇਸ਼ 'ਚ ਵੀ ਉਹਨਾਂ ਦੇ ਮੈਡੀਕਲ ਕਾਲਜ ਨੇ, ਨੇਪਾਲ 'ਚ ਵੀ ਮੈਡੀਕਲ ਕਾਲਜ ਨੇ, ਥਾਈਲੈਂਡ 'ਚ ਵੀ ਮੈਡੀਕਲ ਕਾਲਜ ਸੁਣਿਆ ਉਹਨਾਂ ਨੇ ਖੋਲ੍ਹਿਆ, ਸਾਡੇ ਹਿੰਦੁਸਤਾਨ 'ਚ ਉਹਨਾਂ ਦੇ ਮੈਡੀਕਲ ਕਾਲਜ ਨੇ। ਪ੍ਰੋਫੈਸਰ ਨਦੀਮ ਖਾਨ, ਪ੍ਰੋਫੈਸਰ ਨਦੀਮ ਖਾਨ ਉਹ ਹਸਤੀ ਨੇ ਕਿ ਦਰਜਨਾਂ ਕਾਲ ਮੈਡੀਕਲ ਕਾਲਜਾਂ ਦੇ ਪ੍ਰਿੰਸੀਪਲ ਤੇ ਐਚ ਓ ਡੀ ਉਹਨਾਂ ਕੋਲੋਂ ਪੜ੍ਹ ਕੇ ਆਏ ਹੋਏ ਨੇ। ਉਸ ਬੰਦੇ ਨੇ ਖੋਜ ਕੀਤੀ, ਉਹ ਅੱਗੇ ਲੈ ਕੇ ਗਏ ਖੋਜ ਨੂੰ। ਉਹਨਾਂ ਨੇ ਡੀ ਐਨ ਏ ਤੱਕ, ਜੀਨਾਂ ਤੱਕ ਖੋਜ ਕੀਤੀ। ਉਹਨਾਂ ਨੇ ਦੱਸਿਆ ਕਿ ਇਹਨਾਂ ਕੈਮੀਕਲਾਂ ਦੇ ਨਾਲ step by step, step by step cancer ਕਿਵੇਂ ਹੁੰਦੀ ਆ, ਹਾਰਮੋਨਲ ਡਿਸਰਪਸ਼ਨ ਕਿਵੇਂ ਹੁੰਦੀ ਆ, ਇਹ ਸਾਡੇ ਹਾਰਮੋਨਾਂ ਵਿੱਚ ਜਾ ਕੇ ਡਿਸਰਪਸ਼ਨ ਇਹ ਕੈਮੀਕਲ ਕਿਵੇਂ ਕਰਦੇ ਨੇ। ਉਹ ਖੋਜਾਂ ਛਪ ਚੁੱਕੀਆਂ ਨੇ। ਉਹਨਾਂ ਦੀ ਖੋਜ ਛਪਦੀ ਆ Toxicology and Applied Pharmacology journal ਦੇ ਵਿੱਚ। ਫਿਰ ਇਸ ਤੋਂ ਇਲਾਵਾ ਇੱਕ ਹੋਰ ਲਿਥੁਆਨੀਆ ਯੂਨੀਵਰਸਿਟੀ ਦੀ ਮੈਡਮ ਓਲਗਾ ਐਨ ਹੈ, ਉਹਨਾਂ ਦੀ ਖੋਜ ਛਪੀ ਹੈ, ਉਹਨਾਂ ਦੀ ਖੋਜ ਛਪੀ ਆ ਜਰਨਲ ਸਸਟੇਨੇਬਿਲਟੀ ਦੇ ਵਿੱਚ। ਇਸ ਕਰਕੇ ਇਹ ਵੱਡੀਆਂ ਖੋਜਾਂ ਜਿਹੜੀਆਂ ਆ ਚੁੱਕੀਆਂ ਨੇ, ਸਾਇੰਟਿਸਟ ਇਹ ਕਹਿ ਚੁੱਕੇ ਨੇ, ਉਹ ਕੋਹੜ ਸਰਕਾਰ ਸਾਨੂੰ ਦੇਣਾ ਚਾਹੁੰਦੀ ਆ ਕੈਂਸਰ ਦਾ, ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਕੈਂਸਰ ਨਾਲ ਮਾਰਨਾ ਚਾਹੁੰਦੀ ਆ। ਅਸੀਂ ਨਹੀਂ ਮਰਨਾ ਚਾਹੁੰਦੇ, ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ। ਇਸ ਕਰਕੇ ਅਸੀਂ ਦਸ ਤਰੀਕ ਨੂੰ ਚੱਕਾ ਜਾਮ ਕਰਾਂਗੇ ਲੁਧਿਆਣਾ ਦਿੱਲੀ ਹਾਈਵੇ ਦਾ, ਕਿਉਂਕਿ ਸਰਕਾਰ ਉਸ ਦਿਨ ਪਹਿਲੀ ਅਗਸਤ ਨੂੰ ਤੇ ਫਿਰ ਵੀਹ ਅਗਸਤ ਨੂੰ ਦੋਨੇ ਜਗ੍ਹਾ ਸਰਕਾਰ ਜਿਹੜੀ ਆ ਹਾਰ ਗਈ, ਸਰਕਾਰ ਐਕਸਪੋਜ਼ ਹੋ ਗਈ, ਸਰਕਾਰ ਬੇਪਰਦਾ ਹੋ ਗਈ, ਸਰਕਾਰ ਦੇ ਕੋਲ ਕਹਿਣ ਨੂੰ ਕੁਝ ਨਹੀਂ ਸੀ। ਉਸ ਦਿਨ ਦਾ ਆਲਮ ਇਹ ਸੀ ਮੀਟਿੰਗ ਦਾ ਕਿ ਜਿਹੜਾ ਪ੍ਰਿੰਸੀਪਲ ਸੈਕਟਰੀ ਸੀਗਾ ਸਰਕਾਰ ਦਾ v k Singh, ਉਹਨੂੰ ਗੱਲ ਨਹੀਂ ਆਈ, ਉਹਦੇ ਮੂੰਹ 'ਚ ਘੁੰਗਣੀਆਂ ਪੈ ਗਈਆਂ, ਉਹ ਮੀਟਿੰਗ ਛੱਡ ਕੇ ਦੌੜ ਗਿਆ। ਮੀਟਿੰਗ ਛੱਡ ਕੇ ਅਬਰਪਟਲੀ ਉੱਠਿਆ, ਭੱਜ ਗਿਆ, ਨਾਲ ਸਾਰੀ ਬਿਊਰੋਕ੍ਰੇਸੀ ਭੱਜ ਗਈ। ਸਰਕਾਰ ਤਾਂ ਸਾਨੂੰ ਫੇਸ ਨਹੀਂ ਕਰ ਸਕਦੀ, ਸਰਕਾਰ ਦੀ ਅੱਜ ਇਹ ਔਕਾਤ ਬਣ ਗਈ ਆ। ਹੁਣ ਅਸੀਂ ਜਨ ਅੰਦੋਲਨ ਦੇ ਨਾਲ, ਇਹ ਜਨ ਅੰਦੋਲਨ ਐਵੇਂ ਨਹੀਂ ਬਣਿਆ, ਇਹ ਫੈਕਟਰੀਆਂ ਘੁੰਗਰਾਲੀ ਵਾਲੀ ਦੋ ਸਾਲ ਤੋਂ ਚੱਲ ਰਹੀ ਹੈ, ਫਿਰ ਇਹ ਫੈਕਟਰੀਆਂ ਲੱਗ ਰਹੀਆਂ ਨੇ। ਜਦੋਂ ਦੀਆਂ ਫੈਕਟਰੀਆਂ ਲੱਗਣੀਆਂ ਸ਼ੁਰੂ ਹੋਈਆਂ ਭੂੰਦੜੀ 'ਚ, ਅਖਾੜੇ 'ਚ, ਮੁਸਕਾਬਾਦ, ਮੁਸਕਾਬਾਦ ਵਾਲੇ ਤਾਂ ਨਵੰਬਰ ਦੋ ਹਜ਼ਾਰ ਬਾਈ ਦੇ ਵਿਰੋਧ ਕਰ ਰਹੇ ਨੇ, ਪਿੰਡ ਅਖਾੜੇ ਵਾਲੇ ਵੀ ਤਕਰੀਬਨ ਉਸੇ ਟਾਈਮ ਦੇ ਵਿਰੋਧ ਕਰ ਰਹੇ ਨੇ, ਭੂੰਦੜੀ ਵਾਲੇ ਵੀ ਸਾਲਾਂ ਤੋਂ ਵਿਰੋਧ ਕਰ ਰਹੇ ਨੇ। ਇੱਥੇ ਮੇਰੇ ਨਾਲ ਭੋਗਪੁਰ ਤੋਂ ਸਰਪੰਚ ਚਰਨ ਸਿੰਘ, ਚਰਨਜੀਤ ਸਿੰਘ ਆਏ ਨੇ। ਇਹਨਾਂ ਨੇ ਇੰਨਾ ਉੱਥੇ ਜਨ ਸੈਲਾਬ ਇਕੱਠਾ ਕੀਤਾ ਕਿ ਸਰਕਾਰ ਨੂੰ ਉੱਥੇ ਜਿਹੜੀ ਕੰਧਾਲਾ ਗੁਰੂ ਵਾਲੀ ਫੈਕਟਰੀ ਸੀ, ਅੱਜ ਤੁਸੀਂ ਜਾਓਗੇ ਨਾ, ਤੁਹਾਨੂੰ ਉੱਥੇ ਕਿੱਲ ਕਾਬਲਾ ਵੀ ਨਹੀਂ ਮਿਲਣਾ। ਪੂਰਾ ਪਲਾਟ ਬਾਰਾਂ ਕਿੱਲਿਆਂ ਦਾ ਖਾਲੀ ਪਿਆ ਔਰ ਜਿਹੜੀ ਫੈਕਟਰੀ ਆ ਭੋਗਪੁਰ ਵਾਲੀ, ਉਹ ਬੰਦ ਪਈ ਆ। ਸਰਕਾਰ ਦੀ ਔਕਾਤ ਨਹੀਂ ਉੱਥੇ ਸੀਮਿੰਟ ਦਾ ਇੱਕ ਗੁੱਥੂ ਵੀ ਲਗਾ ਦੇ। ਸਾਡਾ ਜਨ ਆਕਰੋਸ਼ ਹੈ, ਜਨ ਵਿਰੋਧ ਹੈ, ਇਹ ਜਨ ਮੂਵਮੈਂਟ ਬਣ ਚੁੱਕੀ ਆ, ਬੱਚੇ ਬੱਚੇ ਦੀ ਜ਼ਬਾਨ ਤੇ ਆ ਚੁੱਕਾ। ਅਸੀਂ ਕੈਂਸਰ ਫੈਕਟਰੀਆਂ ਨਹੀਂ ਲੱਗਣ ਦੇਣੀਆਂ, ਲੱਗਣਗੀਆਂ ਸਾਡੀਆਂ ਲਾਸ਼ਾਂ ਤੇ ਲੱਗਣਗੀਆਂ, ਕਿਉਂਕਿ ਵੈਸੇ ਵੀ ਸਰਕਾਰ ਸਾਨੇ ਸਾਨੂੰ ਮਾਰ ਹੀ ਦੇਣਾ। ਇਸ ਕਰਕੇ ਜਿਹੜੀ ਲਾਮਬੰਦੀ ਹੋ ਰਹੀ ਹੈ, ਜਨਤਕ ਲਾਮਬੰਦੀ, ਘਰ ਘਰ ਦੀ ਲਾਮਬੰਦੀ, ਲੋਕ ਇਹਦੇ ਨਾਲ ਆਪਣੇ ਆਪ ਨੂੰ ਆਇਡੈਂਟੀਫਾਈ ਕਰ ਚੁੱਕੇ ਨੇ। ਲੱਖਾਂ ਲੋਕਾਂ ਦਾ ਸੰਘਰਸ਼ ਹੈ। ਅੱਜ ਪੰਜਾਬ ਦੇ ਵਿੱਚ ਇੱਕ ਦੋ ਜਗ੍ਹਾ ਤੋਂ ਸੰਘਰਸ਼ ਚੱਲਿਆ ਸੀ, ਅੱਜ ਪੈਨ ਪੰਜਾਬ ਹੋ ਗਿਆ। ਤਿੰਨ ਤਿੰਨ ਜ਼ਿਲ੍ਹਿਆਂ ਦੀਆਂ ਕਮੇਟੀਆਂ ਇੱਥੇ ਬੈਠੀਆਂ ਨੇ ਇਸ ਹਾਲ ਦੇ ਵਿੱਚ। ਇਸ ਕਰਕੇ ਇਹ ਵੱਡੀ ਕਮੇਟੀ, ਤਾਲਮੇਲ ਕਮੇਟੀ ਦੇ ਵਿੱਚ ਜਿਹਨੂੰ ਜਿਹਦੀ ਪ੍ਰਧਾਨਗੀ ਡਾਕਟਰ ਸੁਖਦੇਵ ਸਿੰਘ ਜੀ ਕਰਦੇ ਨੇ, ਉਹਦੇ ਵਿੱਚ ਅਧੀਨ ਇਹ ਮੋਰਚਾ ਚੱਲ ਰਿਹਾ। ਇਸ ਕਰਕੇ ਮੇਰੇ ਨਾਲ ਘੁੰਗਰਾਲੀ ਦੀ ਟੀਮ ਆਈ ਹੈ ਔਰ ਆਪਣੇ ਵੱਡੇ ਲੀਡਰ ਕਿਸਾਨ ਯੂਨੀਅਨਾਂ ਤੋਂ ਬਲਦੇਵ ਸਿੰਘ ਘੁਡਾਣੀ ਆਏ ਨੇ, ਬਲਵੰਤ ਸਿੰਘ ਘੁਡਾਣੀ ਆਏ ਨੇ। ਦੇਖੋ, ਨਿਯਮ ਕੀ ਕਹਿੰਦੇ ਆ, ਅਗਰ ਅਸੀਂ ਨਿਯਮਾਂ ਦੇ ਮੁਤਾਬਕ ਜਾਈਏ ਤੇ ਪਿਕਚਰ ਹੋਰ ਹੋ ਜਾਂਦੀ ਹੈ, ਕਿਉਂਕਿ ਨਿਯਮ ਕਿਹਨੇ ਬਣਾਏ ਆ? ਸਰਕਾਰ ਨੇ। ਸਰਕਾਰ ਕੋਲੋਂ ਬਣਵਾਏ ਕਿਹਨੇ ਆ? ਕਾਰਪੋਰੇਟ ਘਰਾਣਿਆਂ ਨੇ। ਜੇ ਨਿਯਮ ਵੀ ਮੰਨ ਲਏ ਜਾਣ ਤਾਂ ਵੀ ਸਾਨੂੰ ਸੰਘਰਸ਼ ਕਰਨ ਦਾ ਕੋਈ ਹੱਕ ਨਹੀਂ ਹੈਗਾ। ਤੁਸੀਂ ਦੇਖਿਆ ਸੀ ਕਰੋਨਾ ਦੇ ਵਿੱਚ ਉਹ ਘਟੀਆ ਵੈਕਸੀਨਾਂ ਵੇਚਣ ਵਾਸਤੇ ਦਹਿਸ਼ਤਾਂ ਫੈਲਾਈਆਂ ਗਈਆਂ, ਲਾਕਡਾਊਨ ਲਗਾਏ ਗਏ, ਫਿਰ ਉਹ ਅਰਬਾਂ ਡੋਜ਼ਾਂ ਵੇਚੀਆਂ ਗਈਆਂ ਜਿਨ੍ਹਾਂ ਦਾ ਧੂੰਆਂ ਨਿਕਲ ਗਿਆ ਲੰਡਨ ਦੀ ਹਾਈ ਕੋਰਟ ਵਿੱਚ ਔਰ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿੱਚ। ਇਵੇਂ ਹੀ ਜਿਹੜੇ ਸਰਕਾਰ ਦੇ ਐਕਸਪਰਟ ਨੇ, ਮੈਂ ਤੁਹਾਨੂੰ ਦੱਸਿਆ, ਸਰਕਾਰ ਨੇ ਉਦੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਲੀ ਚਾੜ੍ਹ ਲਈ ਆਪਣੀ, ਇੱਕ ਸੈਂਟਰ ਦਾ ਇੰਸਟੀਚਿਊਟ ਬਲੀ ਚਾੜ੍ਹ ਲਿਆ। ਪੱਚੀ ਐਕਸਪਰਟ ਜਿਹੜੇ ਸਰਕਾਰ ਦੇ ਹੀ ਝੂਠੇ ਪੈ ਗਏ। ਕਿਉਂ? ਉਹਨਾਂ ਦੇ ਕੋਲ ਸੱਚ ਨਹੀਂ ਸੀ। ਵਿਗਿਆਨ ਇਹ ਕਹਿੰਦਾ, ਵਿਗਿਆਨ is extraction of truth from truth. ਵਿਗਿਆਨ ਇਹ ਕਹਿੰਦਾ ਕਿ ਇਹਦੇ ਨਾਲ ਕੈਂਸਰ ਹੁੰਦੀ ਆ। ਸਰਕਾਰ ਦੇ ਐਕਸਪਰਟ ਕਹਿੰਦੇ ਨੇ ਕੋਈ ਕੈਂਸਰ ਨਹੀਂ ਹੁੰਦੀ। ਉਹ ਤਾਂ ਕਹਿੰਦੇ ਨੇ ਇਹਦੇ ਨਾਲ ਬਦਬੂ ਵੀ ਨਹੀਂ ਆਉਂਦੀ। ਉਹ ਤੇ ਕਹਿੰਦੇ ਨੇ ਇਹਦੇ ਨਾਲ ਮੱਖੀਆਂ ਵੀ ਨਹੀਂ ਪੈਦਾ ਹੁੰਦੀਆਂ। ਉਹ ਤਾਂ ਕਹਿੰਦੇ ਨੇ ਕਲੀਨ ਐਨਰਜੀ ਆ, green energy ਆ। ਅਸੀਂ ਸਰਕਾਰ ਨੂੰ ਸਵਾਲ ਪੁੱਛਿਆ ਸੀ ਪਹਿਲੀ ਅਗਸਤ ਨੂੰ ਕਿ ਇਹਨਾਂ ਨੂੰ ਗ੍ਰੀਨ ਕੈਟੇਗਰੀ ਦੀ ਸਰਟੀਫਿਕੇਟ ਕੌਣ ਦਿੰਦਾ, ਔਰ ਉਹਨਾਂ ਨੇ ਪੁੱਛਿਆ, ਉੱਥੇ ਪੋਲੂਸ਼ਨ ਕੰਟਰੋਲ ਬੋਰਡ ਦੀ ਟੀਮ ਬੈਠੀ ਸੀ, ਪੈਡਾ ਵਾਲਿਆਂ ਦੀ ਟੀਮ ਬੈਠੀ ਸੀ, ਉਹਨਾਂ ਨੂੰ ਪੁੱਛਿਆ, ਕਹਿੰਦੇ ਜੀ ਕਿੱਦੇ ਕਿਵੇਂ ਇਹਨਾਂ ਨੂੰ ਗ੍ਰੀਨ ਕੈਟੇਗਰੀ 'ਚ ਇੱਕ ਸਰਟੀਫਿਕੇਟ ਮਿਲੇ? ਕਹਿੰਦੇ ਜੀ ਸੈਂਟਰ ਗੌਰਮੈਂਟ ਨੇ ਦਿੱਤੇ। ਅਸੀਂ ਪੁੱਛਿਆ ਜੇ ਸੈਂਟਰ ਗੌਰਮੈਂਟ ਜਿੰਨੀਆਂ ਗਲਤੀਆਂ ਕਰੇਗੀ, ਤੁਸੀਂ ਵੀ ਮੱਖੀ ਤੇ ਮੱਖੀ ਮਾਰ ਕੇ ਉਹ ਗਲਤੀਆਂ ਕਰੋਗੇ? ਕਰੋਨਾ ਦੇ ਵਿੱਚ ਸੈਂਟਰ ਗੌਰਮੈਂਟ ਨੇ ਇੰਨੀਆਂ ਗਲਤੀਆਂ ਕੀਤੀਆਂ, ਤਾਲੀਆਂ ਥਾਲੀਆਂ ਪਤਾ ਨਹੀਂ ਕੀ ਕੀ ਕੀਤਾ ਇਹਨਾਂ ਨੇ, ਸਾਰਿਆਂ ਨੇ ਉਹਨਾਂ ਨੂੰ ਫਾਲੋ ਕੀਤਾ, ਵੈਕਸੀਨਾਂ ਲਾਈਆਂ। ਅੱਜ ਉਹਨਾਂ ਵੈਕਸੀਨਾਂ ਨਾਲ ਲੋਕ ਹਾਰਟ ਅਟੈਕ ਨਾਲ ਮਰ ਰਹੇ ਆ, ਟੀ ਟੀ ਐਸ ਨਾਲ ਮਰ ਰਹੇ ਆ, ਥ੍ਰੋਮਬੋ ਥ੍ਰੋਮਬੋਸਿਸ ਵਿਦ ਥ੍ਰੋਮਬੋਸਾਈਟੋਪੀਨੀਆ ਸਿੰਡਰੋਮ ਨਾਲ ਲੋਕ ਮਰ ਰਹੇ ਨੇ, ਲਕਵਾ ਹੋ ਰਿਹਾ ਲੋਕਾਂ ਨੂੰ, ਹਾਰਟ ਅਟੈਕ ਹੋ ਰਹੇ ਨੇ, ਲਿਵਰ ਕਿਡਨੀ ਫੇਲ ਹੋ ਰਹੇ ਨੇ। ਸਰਕਾਰ ਦੀ ਸੈਂਟਰ ਗੌਰਮੈਂਟ ਦੀਆਂ ਗਲਤੀਆਂ ਇੱਥੇ ਰੈਪਲੀਕੇਟ ਨਹੀਂ ਕੀਤੀਆਂ ਜਾਂਦੀਆਂ। ਫਿਰ ਸਾਨੂੰ ਸਵਾਲ ਕੀਤਾ ਜਾਂਦਾ ਕਿ ਅਮਰੀਕਾ ਦੀ ਗੌਰਮੈਂਟ ਅਲਾਉਡ ਕਰਦੀ ਅਲਾਉ ਕਰਦੀ ਆ, ਜਰਮਨੀ ਦੀ ਗੌਰਮੈਂਟ ਅਲਾਉ ਕਰਦੀ ਆ। ਅਸੀਂ ਕਿਹਾ ਹੋ ਸਕਦਾ ਅਮਰੀਕਾ ਦੀ ਗੌਰਮੈਂਟ ਨੂੰ ਨੀਂਦ ਆ ਗਈ ਹੋਵੇ, ਭੰਗ ਪੀਤੀ ਹੋਏ ਉਹਨੇ।
ਹੋ ਸਕਦਾ ਇੰਗਲੈਂਡ ਦੀ ਗਵਰਨਮੈਂਟ ਧਤੂਰੇ ਖਾ ਕੇ ਸੁੱਤੀ ਹੋਏ, ਇਹਦਾ ਮਤਲਬ ਥੋੜ੍ਹੀ ਹੈ ਕਿ ਅਸੀਂ ਵੀ ਪੰਜਾਬ ਦੇ ਲੋਕ ਵੀ ਸੌਂ ਜਾ ਅਸੀਂ ਸੌਂ ਜਾਵਾਂਗੇ। ਪੰਜਾਬ ਉਹ ਸਟੇਟ ਆ ਜਿਹਦੀ ਅੱਜ ਸਾਰੀ ਦੁਨੀਆ ਤੇ ਧਾਕ ਹੈ। ਇਹ ਮੋਰਚਿਆਂ ਦੀ ਧਰਤੀ ਆ, ਇਹ ਵਿਦਰੋਹ ਦੀ ਧਰਤੀ ਆ। ਅਸੀਂ ਇਹ ਮੋਰਚਾ ਪੰਜਾਬ ਦੀ ਧਰਤੀ ਤੇ ਲੈ ਕੇ ਜਾ ਰਹੇ ਹਾਂ। ਅਸੀਂ ਇਹ ਨਵਾਂ ਜਿਹੜਾ ਐਂਗਲ ਆਇਆ, ਇਹ ਸਾਇੰਟੀਫਿਕ ਰਿਸਰਚ ਆ। ਦੇਖੋ, ਮੈਂ ਹੁਣੇ Journal of Clinical Oncology the example ਦਿੱਤੀ ਆ, ਅੱਗੇ ਜਰਨਲ ਜਿਹੜਾ ਹੈਗਾ ਟੌਕਸੀਕੋਲੋਜੀ ਐਂਡ ਅਪਲਾਈਡ ਫਾਰਮਾਕੋਲੋਜੀ ਦੀ ਐਗਜ਼ਾਮਪਲ ਦਿੱਤੀ ਆ, ਸਸਟੇਨੇਬਿਲਿਟੀ ਦੀ ਐਗਜ਼ਾਮਪਲਾਂ ਦਿੱਤੀਆਂ ਨੇ। ਇਹੋ ਜਿਹੀਆਂ ਹੋਰ ਵੀ ਐਗਜ਼ਾਮਪਲਾਂ ਅਸੀਂ ਤੁਹਾਨੂੰ ਦੇ ਸਕਦੇ ਹਾਂ, ਪਰ ਮੈਂ ਜਾਣ ਬੁੱਝ ਕੇ ਤੁਹਾਨੂੰ ਇਹ ਤਿੰਨ ਐਗਜ਼ਾਮਪਲਾਂ ਦਿੱਤੀਆਂ ਨੇ ਕਿ ਪ੍ਰੋਫੈਸਰ ਥਾਮਸ ਐਡਰਨ ਦੁਨੀਆ ਦੇ ਵਿੱਚ ਕੈਂਸਰ ਦਾ ਸਭ ਤੋਂ ਵੱਡਾ ਐਕਸਪਰਟ ਆ, ਉਹਨੂੰ ਕੋਈ ਉਂਗਲੀ ਨਹੀਂ ਧਰ ਸਕਦਾ। ਨਦੀਮ ਖਾਨ ਨੂੰ ਜਦੋਂ ਇੰਨੇ ਦਰਜਣਾ ਮੈਡੀਕਲ ਕਾਲਜਾਂ ਦੇ ਪ੍ਰਿੰਸੀਪਲ ਤੇ ਐਚ ਓ ਡੀ ਉਹਦੇ ਕੋਲ ਪੜ੍ਹ ਕੇ ਆਏ ਹੋਏ ਨੇ, ਉਹਦੇ ਉੱਤੇ ਵੀ ਕੋਈ ਉਂਗਲੀ ਨਹੀਂ ਧਰ ਸਕਦਾ। ਪ੍ਰੋਫੈਸਰ ਮੈਡਮ ਓਲਗਾ ਐਨ ਲਿਥੁਆਨੀਆ ਦੀ ਹੈ। ਇਹ ਵੱਡੇ ਸਾਇੰਟਿਸਟ ਨੇ, ਅਸੀਂ ਉਹਨਾਂ ਦੀਆਂ ਐਗਜ਼ਾਮਪਲਾਂ ਦੇ ਕਹਿ ਰਹੇ ਹਾਂ ਇਹਨਾਂ ਨਾਲ ਕੈਂਸਰ ਹੁੰਦੀ ਆ। ਸਰਕਾਰ ਨੂੰ ਇਸ ਇੰਡਸਟਰੀ ਨੂੰ ਦੇਖੋ, ਸਿਗਰਟ ਦੀ ਡੱਬੀ ਤੇ ਕੀ ਲਿਖਿਆ ਹੁੰਦਾ, ਤੰਬਾਕੂ ਦੀ ਡੱਬੀ ਤੇ ਕੀ ਲਿਖਿਆ ਹੁੰਦਾ? Cigarette smoking is injurious to health. ਘੱਟੋ ਘੱਟ ਇਹਨਾਂ ਫੈਕਟਰੀਆਂ ਦੇ ਦਸ ਦਸ ਕਿਲੋਮੀਟਰ 'ਚ ਬੋਰਡ ਤੇ ਲਗਾ ਦੇ ਸਰਕਾਰ ਕਿ ਇਹ ਫੈਕਟਰੀਆਂ ਲੱਗਣਗੀਆਂ, ਪੰਦਰਾਂ ਪੰਦਰਾਂ ਪਿੰਡਾਂ ਤੱਕ ਲੋਕੀ ਕੈਂਸਰ ਨਾਲ ਮਰਨਗੇ। ਫਿਰ ਮੈਂ ਦਾਅਵਾ ਕਰਦਾ ਕਿ bhagwant mann ਨੂੰ ਕਹੋ ਇੱਕ ਫੈਕਟਰੀ ਦਾ ਨੀਂਹ ਪੱਥਰ ਰੱਖ ਕੇ ਲਿਖਾ ਦੇ, ਲੋਕੀ ਇਹਨੂੰ ਵਾਪਸ ਨਹੀਂ ਆਉਣ ਦੇਣਗੇ ਉੱਥੋਂ। ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਇਹ ਦੱਸੋ ਲੋਕਾਂ ਨੂੰ ਕਿ ਇਹਨਾਂ ਫੈਕਟਰੀਆਂ ਨਾਲ ਕੈਂਸਰ ਹੁੰਦੀ ਆ, ਫਿਰ ਫੈਕਟਰੀਆਂ ਲਾ ਕੇ ਦਿਖਾਇਓ। ਇਹ ਗ੍ਰੀਨ ਕੈਟੇਗਰੀ ਬਣਦੀ ਨਹੀਂ ਇਹਨਾਂ ਦੀ, ਇਹਨਾਂ ਦੀ ਔਰੇਂਜ ਕੈਟੇਗਰੀ ਵੀ ਨਹੀਂ ਬਣਦੀ, ਇਹ ਰੈੱਡ ਕੈਟੇਗਰੀ ਨੇ। ਹੁਣ ਸਿਗਰਟ ਦੀ ਫੈਕਟਰੀ ਲੱਗਣੀ ਹੋਏ, ਤੰਬਾਕੂ ਦੀ ਫੈਕਟਰੀ ਲੱਗਣੀ ਹੋਏਗੀ, ਉਹਨੂੰ ਤੁਸੀਂ ਗ੍ਰੀਨ ਕੈਟੇਗਰੀ 'ਚ ਪਾਓਗੇ ਜੇ, ਫਿਰ ਤੁਸੀਂ ਕੈਂਸਰ ਵਾਲੀ ਫੈਕਟਰੀ ਨੂੰ ਕਿਵੇਂ ਪਾ ਦੋਗੇ ਗ੍ਰੀਨ ਕੈਟੇਗਰੀ 'ਚ? ਕੈਟੇਗਰੀ ਗ੍ਰੀਨ ਹੈ, ਨਿਯਮ ਬਣੇ ਹੋਏ ਨੇ, ਉਹ ਅਲਾਓ ਕਰਦੇ ਨੇ। ਅਸੀਂ ਉਹਨਾਂ ਨਿਯਮਾਂ ਨੂੰ ਚੈਲੰਜ ਕੀਤਾ, ਅਸੀਂ ਸਰਕਾਰ ਨੂੰ ਪਹਿਲੀ ਅਗਸਤ ਨੂੰ ਹੀ ਚੈਲੰਜ ਕਰ ਦਿੱਤਾ ਸੀ, ਅਸੀਂ ਇਹਨਾਂ ਨਿਯਮਾਂ ਨੂੰ ਨਹੀਂ ਮੰਨਦੇ। ਹੁਣੇ ਡਾਕਟਰ ਸਾਹਿਬ ਦੱਸ ਰਹੇ ਸੀ ਪੋਲਿਊਸ਼ਨ ਕੰਟਰੋਲ ਬੋਰਡ ਦੀ ਹਦਾਇਤਾਂ, ਅਸੀਂ ਨਹੀਂ ਮੰਨਦੇ ਇਹਨਾਂ ਹਦਾਇਤਾਂ ਨੂੰ, ਕਿਉਂਕਿ ਇਹ ਹਦਾਇਤਾਂ ਜਿਹੜੀਆਂ ਨੇ ਇਹ ਕਾਰਪੋਰੇਟ ਘਰਾਣਿਆਂ ਦੇ ਦਬਾਅ ਥੱਲੇ ਬਣਦੀਆਂ ਨੇ। ਕਾਰਪੋਰੇਟ ਘਰਾਣੇ ਨੈਸ਼ਨਲ ਨਹੀਂ, ਇੰਟਰਨੈਸ਼ਨਲ ਨੇ ਜੀ। ਹਾਂ, ਮੈਂ ਥੋੜ੍ਹੀ ਤੁਹਾਨੂੰ ਕੈਮਿਸਟਰੀ ਦੱਸ ਦਿੰਦਾ ਇਹਦੀ। ਇਹ ਫੈਕਟਰੀਆਂ ਨੇ ਬਾਇਓਗੈਸ, ਬਾਇਓਗੈਸ ਯਾਨੀ ਮੀਥੇਨ, ਮੀਥੇਨ ਗੈਸ ਜਦੋਂ ਇਹ ਬਣਦੀ ਆ ਨਾ, ਤੇ ਮੀਥੇਨ ਗੈਸ ਬਣਦੀ ਆ ਕਰੀਬ ਸੱਠ ਤੋਂ ਪੈਂਹਠ ਪਰਸੈਂਟ, ਬਾਕੀ ਗੈਸਾਂ ਮਿਕਸ ਹੁੰਦੀਆਂ ਨੇ। ਸੱਠ ਤੋਂ ਪੈਂਹਠ ਪਰਸੈਂਟ ਬਣਦੀ ਆ। ਕਈ ਵਾਰੀ ਚੰਗੀਆਂ ਫੈਕਟਰੀਆਂ 'ਚ ਸੱਤਰ ਪਰਸੈਂਟ ਵੀ ਬਣ ਜਾਂਦੀ ਆ, ਕਈ ਵਾਰੀ ਪੰਤਾਲੀ ਪੰਤਾਲੀ ਪਰਸੈਂਟ ਵੀ ਕਈਆਂ ਫੈਕਟਰੀਆਂ 'ਚ ਬਣਦੀ ਆ, ਬਹੁਤ ਘੱਟ ਵੀ ਬਣਦੀ ਆ। ਮੰਨ ਲਓ ਸੱਠ ਪੈਂਹਠ ਪਰਸੈਂਟ ਪੈਂਹਠ ਪਰਸੈਂਟ ਬਣ ਗਈ, ਪੈਂਹਠ ਪਰਸੈਂਟ ਤੋਂ ਇਲਾਵਾ ਜਿਹੜੀ ਪੈਂਤੀ ਪਰਸੈਂਟ ਗੈਸਾਂ ਹੋਰ ਬਣਨੀਆਂ ਨੇ, ਉਹ ਗੈਸਾਂ ਕਿਹੜੀਆਂ ਕਿਹੜੀਆਂ ਬਣਨੀਆਂ, ਜਰਾ ਉਹਨਾਂ 'ਤੇ ਆਈਏ। ਪਹਿਲੀ ਗੱਲ hydrogen sulphide. Hydrogen sulphide America ਸਰਕਾਰ ਦੇ ਅੰਕੜਿਆਂ ਮੁਤਾਬਕ ਤੀਸਰੀ ਸਭ ਤੋਂ ਵੱਡੀ ਕਿਲਰ ਗੈਸ ਅਮਰੀਕਾ ਸਰਕਾਰ ਦੇ ਅੰਕੜਿਆਂ ਮੁਤਾਬਕ ਹੈ। ਅਸੀਂ ਉਹ ਗੈਸ ਕਿਵੇਂ ਆਪਣੇ ਪਿੰਡ ਲਾਗੇ ਬਣਨ ਦਿਆਂਗੇ? ਹਾਈਡਰੋਜਨ ਸਲਫਾਈਡ ਦਾ ਸਰਕਾਰ ਦੇ ਡਾਕੂਮੈਂਟ ਇਹ ਕਹਿੰਦੇ ਨੇ, ਸਰਕਾਰ ਇਹ ਕਹਿੰਦੀ ਆ, ਜਿਹੜੀਆਂ ਗੈਸਪੁਰੇ ਦੇ ਵਿੱਚ ਛੇ ਮੌਤਾਂ ਹੋਈਆਂ ਸੀ ਮਿੰਟਾਂ ਸਕਿੰਟਾਂ 'ਚ ਲੁਧਿਆਣੇ, ਉਹ ਸਾਰੀਆਂ ਹਾਈਡਰੋਜਨ ਸਲਫਾਈਡ ਨਾਲ ਹੋਈਆਂ, ਸਰਕਾਰ ਕਹਿੰਦੀ ਆ, ਅਸੀਂ ਨਹੀਂ ਕਹਿੰਦੇ। ਜਦੋਂ ਉੱਥੇ ਛੇ ਮੌਤਾਂ ਪੰਦਰਾਂ ਮਿੰਟਾਂ 'ਚ ਹੋ ਸਕਦੀਆਂ, ਤੇ ਅਸੀਂ ਸਾਡੇ ਤੇ ਲਾਗੇ ਪਿੰਡ ਨੇ, ਅਸੀਂ ਪਿੰਡਾਂ ਦੇ ਵਿੱਚ ਸੈਂਕੜੇ ਮੌਤਾਂ ਦਾ ਜੋਖਮ ਕਿਉਂ ਲਈਏ? ਨੰਬਰ ਇੱਕ। ਨੰਬਰ ਦੋ, ਗੈਸ ਬਣੇਗੀ ਇਹਦੇ 'ਚ ਕਾਰਬਨ ਮੋਨੋਆਕਸਾਈਡ। ਕਾਰਬਨ ਮੋਨੋਆਕਸਾਈਡ ਇੱਕ ਇਹੋ ਜਿਹੀ ਗੈਸ ਹੈ, ਕਾਰਬਨ ਮੋਨੋਆਕਸਾਈਡ ਇੱਕ ਇਹੋ ਜਿਹੀ ਗੈਸ ਹੈ ਜਿਹਦਾ ਪਤਾ ਵੀ ਨਹੀਂ ਚੱਲਦਾ, ਕੋਈ ਸਮੈਲ ਨਹੀਂ ਹੁੰਦੀ। ਉਹ ਜਦੋਂ ਤੁਸੀਂ ਸੁਣਿਆ ਹੋਣਾ, ਲੁਧਿਆਣੇ ਦੇ ਵਿੱਚ ਇੱਕ ਘਟਨਾ ਹੋਈ ਸੀ ਸਬਜ਼ੀ ਮੰਡੀ ਦੇ ਕੋਲ, ਇੱਕ ਪਰਿਵਾਰ ਅੰਗੀਠੀ ਲਗਾ ਜਲਾ ਕੇ ਸੌਂ ਗਿਆ ਸੌਂ ਗਿਆ ਸੀ। ਸਵੇਰੇ ਦਰਵਾਜ਼ਾ ਤੋੜ ਕੇ ਛੇ ਲਾਸ਼ਾਂ ਕੱਢੀਆਂ ਗਈਆਂ ਸੀ। ਮੋਨੋ ਕਾਰਬਨ ਮੋਨੋਆਕਸਾਈਡ ਨਾਲ ਨੀਂਦ ਆਉਂਦੀ ਹੈ, ਬੰਦੇ ਨੂੰ ਪਤਾ ਨਹੀਂ ਚੱਲਦਾ, ਨੀਂਦ ਇੰਨੀ ਮਿੱਠੀ ਨੀਂਦ, ਬੰਦਾ ਕੋਮਾ 'ਚ ਚਲਿਆ ਜਾਂਦਾ, ਕਦੋਂ ਮੌਤ 'ਚ ਚਲਿਆ ਜਾਂਦਾ ਪਤਾ ਨਹੀਂ। ਅਸੀਂ ਉਹ ਗੈਸ ਆਪਣੇ ਪਿੰਡ ਕੋਲੇ ਕਿਉਂ ਬਣਨ ਦਈਏ ਜੀ? ਤੀਜੀ ਗੈਸ ਬਣਨੀ ਆ ਅਮੋਨੀਆ। ਅਮੋਨੀਆ ਗੈਸ ਵੀ ਹਾਈਡਰੋਜਨ ਸਲਫਾਈਡ ਗੈਸ ਵਾਂਗ ਹੀ ਮਾਰਦੀ ਆ। ਇਹ ਤਿੰਨ ਤਿੰਨ ਕਿਲਰ ਗੈਸਾਂ ਸਾਡੇ ਪਿੰਡ ਦੇ ਕੋਲ ਮਰਨ ਬਣਨਗੀਆਂ, ਫਿਰ ਇਹਨਾਂ ਵਿੱਚ ਧਮਾਕੇ ਹੁੰਦੇ ਆ। ਸਰਕਾਰ ਕਹਿੰਦੀ ਹੈ ਨਹੀਂ ਜੀ, ਸਾਡੇ ਕੋਲ ਐਸੀ ਮਸ਼ੀਨਰੀ ਆ ਗਈ ਜਿਹਦੇ ਨਾਲ ਕੋਈ ਧਮਾਕਾ ਨਹੀਂ ਹੋਏਗਾ। ਅਸੀਂ ਕਹਿੰਦੇ ਹਾਂ ਜੀ ਮੰਨ ਲਈ ਤੁਹਾਡੀ ਗੱਲ, ਪਰ ਤੁਸੀਂ ਇੰਗਲੈਂਡ ਨਾਲੋਂ, ਅਮਰੀਕਾ ਨਾਲੋਂ ਵੀ ਵਧੀਆ ਮਸ਼ੀਨਰੀ ਲੈ ਆਓਗੇ। ਇੰਗਲੈਂਡ ਦੇ ਵਿੱਚ ਆਕਸਫੋਰਡ ਸ਼ਾਇਰ ਦੇ ਵਿੱਚ ਇੱਕ ਫੈਕਟਰੀ ਲੱਗੀ ਸੀ ਬਾਇਓਗੈਸ ਦੀ, ਉਹਦੇ ਵਿੱਚ ਧਮਾਕਾ ਹੋਇਆ ਸੀ। ਧਮਾਕਾ ਦੇਖੋ ਕੋਈ ਗਲਤੀ ਨਾਲ ਨਹੀਂ ਸੀ ਹੋਇਆ, ਉਹ ਫੈਕਟਰੀ ਉੱਤੇ ਬਿਜਲੀ ਗਿਰ ਗਈ ਸੀ, ਅਸਮਾਨੀ ਬਿਜਲੀ ਗਿਰੀ ਸੀ, ਧਮਾਕਾ ਹੋਇਆ ਸੀ ਆਕਸਫੋਰਡ ਸ਼ਾਇਰ। ਹੁਣ ਵੀ ਤੁਸੀਂ ਦੇਖੋਗੇ ਨਾ, ਟਾਈਮ 'ਚ ਵੀ ਖਬਰ ਛਪਦੀ ਹੈ, ਗਾਰਡੀਅਨ 'ਚ ਛਪਦੀ ਹੈ, ਨਿਊਯਾਰਕ ਟਾਈਮ ਛਪਦੀ ਹੈ, ਵਾਸ਼ਿੰਗਟਨ ਪੋਸਟ 'ਚ ਛਪਦੀ ਹੈ, ਦੁਨੀਆ ਦਾ ਮੀਡੀਆ ਅਲ ਜਜ਼ੀਰਾ ਤੋਂ ਲੈ ਕੇ ਸੀ ਐਨ ਐਨ ਨੇ ਉਹ ਘਟਨਾ ਕਵਰ ਕੀਤੀ ਸੀ, ਆਕਸਫੋਰਡ ਸ਼ਾਇਰ ਵਾਲੀ, ਲੰਡਨ ਵਾਲੀ। ਤੁਸੀਂ ਉਸ ਤੋਂ ਵੀ ਵਧੀਆ ਮਸ਼ੀਨਰੀ ਲੈ ਆਓਗੇ। ਇੱਕ ਹੋਰ ਹੋਇਆ ਸੀ ਅਮਰੀਕਾ ਦੇ ਵਿੱਚ, ਡੈਮਿਟ ਟੈਕਸਾਸ ਸੂਬਾ, ਟੈਕਸਾਸ ਸੂਬੇ ਦੇ ਵਿੱਚ ਡੈਮਿਟ ਸ਼ਹਿਰ ਹੈ, ਡੈਮਿਟ ਸ਼ਹਿਰ ਦੇ ਵਿੱਚ ਕਾਰਸਨ ਕਾਉਂਟੀ ਪਿੰਡ ਹੈ, ਉਹਦੇ ਵਿੱਚ ਫੈਕਟਰੀ ਲੱਗੀ ਸੀ। ਉਹਦੇ ਵਿੱਚ ਕੀ ਹੋਇਆ, ਇਹ ਕਹਿੰਦੇ ਆ ਕਿ ਤੁਹਾਨੂੰ ਅਸੀਂ ਜਿਹੜੀ ਗੈਸ ਬਣਾਵਾਂਗੇ, ਗੈਸ ਤਾਂ ਅਸੀਂ ਚੱਕ ਲਾਂਗੇ, ਤੁਹਾਨੂੰ ਸੁੱਕੀ ਜਿਹੜੀ ਬਾਇਓਗੈਸ ਵੀ ਬਣਾ ਕੇ ਦਿਆਂਗੇ। ਉੱਥੇ ਇੱਕ ਬੱਚਾ ਆਪਣਾ ਟੈਂਪੂ ਲੈ ਕੇ, ਪਿਕਅਪ ਟਰੱਕ ਲੈ ਕੇ, ਉਹ ਬਾਇਓ ਉਹ ਚੁੱਕਣ ਗਿਆ fertiliser, bio fertiliser, organic fertiliser ਚੱਕਣ ਗਿਆ। ਚੱਕ ਕੇ ਉਹਨੇ ਆਪਣਾ ਬਸ ਸਟਾਰਟ ਕੀਤਾ ਉਹ ਪਿਕਅਪ, ਔਰ ਅੱਗ ਪਕੜ ਗਈ। ਔਰ ਉੱਥੇ ਅਠਾਰਾਂ ਹਜ਼ਾਰ ਗਊਆਂ ਦਾ ਡੇਅਰੀ ਫਾਰਮ ਸੀ ਕਾਰਸਨ ਕਾਉਂਟੀ ਦੇ ਵਿੱਚ, ਡੈਮਿਟ ਕਸਬਾ, ਟੈਕਸਾਸ ਸੂਬਾ, ਯੂ ਐਸ ਏ। ਇਹ ਦਸ ਅਪ੍ਰੈਲ ਦੋ ਹਜ਼ਾਰ ਤੇਈ ਦੀ ਘਟਨਾ ਹੈ। ਉਹ ਜਿਹੜੀ ਮੈਂ ਦੂਜੀ ਘਟਨਾ ਦੱਸ ਰਿਹਾ ਸੀ ਉਹ ਹੈਗੀ ਆ ਤਿੰਨ ਅਕਤੂਬਰ ਦੋ ਹਜ਼ਾਰ ਤੇਈ ਦੀ, ਆਕਸਫੋਰਡ ਸ਼ਹਿਰ ਵਾਲੀ। ਇਹ ਦਸ ਅਪ੍ਰੈਲ ਦੋ ਹਜ਼ਾਰ ਤੇਈ ਦੀ ਘਟਨਾ ਹੈ। ਔਰ ਸਕਿੰਟਾਂ ਮਿੰਟਾਂ ਦੇ ਵਿੱਚ ਅਠਾਰਾਂ ਹਜ਼ਾਰ ਗਊਆਂ ਸੜ ਕੇ ਮਰ ਗਈਆਂ। ਦੇਖੋ ਅਠਾਰਾਂ ਹਜ਼ਾਰ ਗਊਆਂ ਦਾ ਡੇਅਰੀ ਫਾਰਮ ਕਿੱਡਾ ਬੜਾ ਹੁੰਦਾ। ਏਡੀਆਂ ਖਤਰਨਾਕ ਗੈਸਾਂ ਹੀ ਆਪਣੇ ਪਿੰਡਾਂ 'ਚ ਕਿਉਂ ਆਉਣ ਦੇਵਾਂਗੇ? ਇਸ ਕਰਕੇ ਹੀ ਵਿਰੋਧ ਕਰਦੇ।
ਲਿਕੁਇਡ ਵੇਸਟ ਵੀ ਹੋਏਗਾ ਇਹਦੇ 'ਚ।
ਬੇੜਾ ਗਰਕ ਸਾਰਾ ਲਿਕੁਇਡ ਵੇਸਟ ਦਾ ਹੀ ਆ। ਸਾਡੀ ਲੜਾਈ ਸਾਡੀ ਲੜਾਈ ਬੇਸਿਕ ਉਹ ਧਰਤੀ 'ਚ ਜਾਏਗਾ। ਇਹ ਸਾਨੂੰ ਕੀ ਕਹਿ ਰਹੇ ਆ, ਇਹ ਸਾਨੂੰ ਕੀ ਕਹਿ ਰਹੇ ਆ, ਇਹ ਸਾਨੂੰ ਕੀ ਕਹਿ ਰਹੇ ਆ, ਥੱਲੇ ਅਸੀਂ ਲੈਂਟਰ ਪਾ ਦਿਆਂਗੇ, ਤੇ ਅਸੀਂ ਥੱਲੇ ਲੈਂਟਰ ਪਾ ਦਿਆਂਗੇ। ਅਸੀਂ ਇਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਲੈਂਟਰ ਦੇ ਉੱਤੇ ਤੁਸੀਂ ਰੋਕੋਗੇ ਕੀ? ਉਹ ਲਿਕੁਇਡ, ਗੰਦਾ ਲਿਕੁਇਡ ਜਿਹਦੇ 'ਚ ਕੈਮੀਕਲ ਵੀ ਹੋਣਗੇ, ਜਿਹੜਾ ਸੜਿਆ ਫੂਕਿਆ ਲਿਕੁਇਡ ਤੁਸੀਂ ਰੋਕੋਗੇ, ਉਹ ਲਿਕੁਇਡ ਦੇ ਸਾਹਮਣੇ ਲੈਂਟਰ ਕੀ ਕਰੇਗਾ? ਲੈਂਟਰ ਅੱਜ ਨਹੀਂ, ਛੇ ਮਹੀਨਿਆਂ ਬਾਅਦ, ਦੋ ਸਾਲਾਂ ਬਾਅਦ, ਪੰਜ ਸਾਲਾਂ ਬਾਅਦ ਗਲ ਜਾਏਗਾ।
ਫਿਰ ਥੱਲੇ ਤਾਂ ਫਿਰ ਕੁਝ ਵੀ ਨਹੀਂ ਰਹਿ ਗਿਆ ਨਾ, ਪਾਣੀ ਥੱਲੇ ਜਾਏਗਾ, ਪਰਕੋਲੇਟ ਹੋਏਗਾ ਪਾਣੀ। ਮੈਡੀਸਨ ਦੇ ਵਿੱਚ ਅਸੀਂ ਪਰਕੋਲੇਟ ਬੋਲਦੇ ਹਾਂ। ਪਾਣੀ ਥੱਲੇ ਮਰਕੋਲੇਟ ਹੋਏਗਾ, ਪਰਕੋਲੇਟ ਹੋ ਕੇ ਜੇ ਥੱਲੇ ਜਾ ਕੇ ਅੰਡਰਗਰਾਉਂਡ ਵਾਟਰ ਦੇ ਵਿੱਚ ਜਾ ਕੇ ਮਿਲੇਗਾ। ਔਰ ਅੰਡਰਗਰਾਉਂਡ ਵਾਟਰ ਕਿਸੇ ਤਲਾਬ ਦੇ ਰੂਪ 'ਚ ਨਹੀਂ ਹੁੰਦਾ, ਉਹ ਸਟਰੀਮਸ ਦੇ ਵਿੱਚ ਹੁੰਦਾ। ਇਹ ਗੱਲਾਂ ਸਾਬਤ ਹੋ ਚੁੱਕੀਆਂ ਨੇ, ਜੀਆਲੋਜੀ ਦੀ ਸਾਇੰਸ ਸਾਨੂੰ ਇਹ ਦੱਸਦੀ ਹੈ। ਉਹਦੇ ਨਾਲ ਉਹ ਘੱਟੋ ਘੱਟ ਵੀ ਪੰਦਰਾਂ ਪੰਦਰਾਂ ਕਿਲੋਮੀਟਰ ਤੱਕ ਜਾਏਗਾ। ਹੁਣ ਸਰਕਾਰ ਕਿੰਨੀਆਂ ਫੈਕਟਰੀਆਂ ਮਨਜ਼ੂਰ ਕਰ ਚੁੱਕੀ ਹੈ? ਕਰੀਬ ਪਚਾਸੀ ਤੋਂ ਨੱਬੇ। ਇਹਦਾ ਮਤਲਬ ਹੈ ਸਾਰਾ ਪੰਜਾਬ ਕਵਰ ਹੋ ਗਿਆ। ਇੱਕ ਝਟਕੇ ਵਿੱਚ ਸੌ ਫੈਕਟਰੀਆਂ ਮਨਜ਼ੂਰ ਹੋ ਜਾਂਦੀਆਂ ਨੇ ਤੇ ਅਗਲੇ ਝਟਕੇ 'ਚ ਪੰਜ ਸੌ ਹੋਣਗੀਆਂ, ਅਗਲੇ ਝਟਕੇ 'ਚ ਹਜ਼ਾਰ, ਪੰਜ ਹਜ਼ਾਰ ਫੈਕਟਰੀ।
ਪੰਜਾਬੀ ਨੇ ਕਿ ਬਾਹਰਲੇ ਨੇ?
ਗੁਜਰਾਤੀ।
ਕੌਣ?
ਗੁਜਰਾਤੀ ਨਹੀਂ,
ਕੁਛ ਮਿਲੇ ਨੇ, ਮਿਲੇ ਨੇ ਗੁਜਰਾਤੀ, ਗੁਜਰਾਤੀ ਵੀ ਨੇ।
ਮਿਕਸ ਹੈ ਜੀ।
ਜਿਹੜੀਆਂ ਭੋਗਪੁਰ ਮਾਲਕਾਂ ਦੀ ਹੈਗੀ ਹੈ, ਜਿਹੜੀ ਫੈਕਟਰੀਆਂ ਭੋਗਪੁਰ ਲੱਗੀਆਂ ਤੁਹਾਨੂੰ ਦੱਸਣਗੇ, ਉਹ ਡਾਕਟਰ ਥਿੰਦ ਨੇ ਅੱਖਾਂ ਦੇ ਵਾਲੇ, ਉਹਨਾਂ ਦੀਆਂ ਨੇ।
ਹਾਂਜੀ, ਲਿਸਟ ਵੀ ਹੈਗੀ ਹੈ ਜੀ। ਹਾਂਜੀ ਹਾਂਜੀ। ਕੰਮ ਸਰ ਜਿਹੜੀਆਂ ਫੈਕਟਰੀਆਂ ਕਰ ਰਹੀਆਂ ਇਹ, ਸੌਰੀ ਮੈਂ ਡਾਕਟਰ ਸਾਹਿਬ ਦੀ ਗੱਲ ਦੇ ਵਿੱਚ।
ਜੋ ਮੀਡੀਆ ਕਰਮੀ ਸਾਥੀਓ, ਤੁਹਾਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ, ਕਿਉਂਕਿ ਤੁਸੀਂ ਸਾਡੀ ਆਵਾਜ਼ ਆ ਜਿਹੜੀ ਬਹੁਤ ਦੂਰ ਤੱਕ ਲੈ ਜਾਣੀ ਆ, ਤੁਹਾਡੇ ਧੰਨਵਾਦੀ ਹਾਂ। ਅਸੀਂ ਮੁੱਖ ਰੂਪ ਚ ਸਾਡੇ ਸਾਥੀ ਕਮਲਜੀਤ ਖੰਨਾ ਨੇ ਦੱਸਤਾ ਹੈ ਕਿ ਜਦੋਂ ਇਹ ਥਾਂ ਥਾਂ ਫੈਕਟਰੀਆਂ ਹੋਂਦ ਚ ਆਉਣ ਲੱਗੀਆਂ, ਸਭ ਤੋਂ ਪਹਿਲਾਂ ਭੂੰਡੀ ਦੇ ਏਰੀਏ 'ਚ ਆਈ, ਉਦੋਂ ਪਹਿਲਾਂ ਮੁਸ਼ਕਾਬਾਦ ਵੀ ਉਸਾਰੀ ਸ਼ੁਰੂ ਹੋ ਗਈ ਸੀ। ਅਸੀਂ ਭੂੰਡੀ 'ਚ ਕੁਝ ਇਕੱਠੇ ਹੋਏ, ਸਾਨੂੰ ਕੁਝ ਪਤਾ ਲੱਗਿਆ ਵੀ ਇਹ ਫੈਕਟਰੀਆਂ ਜਿਹੜੀਆਂ ਲੋਕ ਵਿਰੋਧੀ ਆ, ਲੋਕਾਂ ਦੀ ਸਿਹਤ ਦੇ ਵਿਰੋਧੀ ਆ। ਅਸੀਂ ਇਕੱਠੇ ਹੋਏ, ਅਸੀਂ ਇਕੱਠੇ ਹੋਏ ਤੇ ਡੀਸੀ ਨੂੰ ਮੰਗ ਪੱਤਰ ਦਿੱਤਾ, ਐਸਡੀਐਮ ਨਾਲ ਮੀਟਿੰਗਾਂ ਹੋਈਆਂ, ਬਹੁਤ ਬਹੁਤ ਸਾਰੇ ਦੌਰ ਚੱਲੇ, ਧਰਨੇ ਮੁਜ਼ਾਹਰੇ ਹੋਏ, ਸਾਥੀ ਸਾਡੀ ਸਾਥੀ ਨੇ ਦੱਸ ਦਿੱਤਾ। ਉਦੋਂ ਬਾਅਦ ਜਦੋਂ ਅਸੀਂ ਮੰਗ ਪੱਤਰ ਦੇਣ ਗਏ ਆ ਨਾ ਡੀਸੀ ਨੂੰ ਪਹਿਲੀ ਦੌਰ 'ਚ ਅਠਾਰਾਂ ਮਾਰਚ ਨੂੰ, ਤਾਂ ਉੱਥੇ ਡੀਸੀ ਸਾਕਸ਼ੀ ਸਾਹਨੀ ਜਾਂ ਉਹਦੇ ਦਫ਼ਤਰ ਵੱਲੋਂ ਸਾਨੂੰ ਇੱਕ ਪੱਤਰ ਬਣਾ ਕੇ ਦਿੱਤਾ ਵੀ ਐਕਸੀਅਨ ਨੂੰ ਮਿਲੋ ਪ੍ਰਦੂਸ਼ਣ ਬੋਰਡ ਵਾਲੇ ਨੂੰ। ਜਦੋਂ ਅਸੀਂ ਪ੍ਰਦੂਸ਼ਣ ਬੋਰਡ ਵਾਲੇ ਲੁਧਿਆਣੇ ਕੋਲੇ ਗਏ ਨਾ, ਅਸੀਂ ਪੰਜ ਸਾਥੀ ਸੀ, ਉਹ ਉਹ ਕਿਤਾਬ ਖੋਲ੍ਹ ਕੇ ਬਹਿ ਗਿਆ, ਕਹਿੰਦਾ ਲੱਗਦੀ ਕੀ ਆ, ਜਿਹਨੇ ਐਨ ਓ ਸੀ ਦਿੱਤਾ ਸੀ। ਐਡੀ ਮਾੜੀ ਗੱਲ ਆ, ਉਹਨੂੰ ਖੁਦ ਨੂੰ ਹੀ ਪਤਾ ਸੀ ਵੀ ਇਹ ਲੱਗ ਕੀ ਰਿਹਾ। ਸੋ ਉਦੋਂ ਬਾਅਦ ਅਸੀਂ ਇਨਕੁਆਇਰੀ ਕੀਤੀ, ਘੁੰਗਰਾਲੀ ਗਏ, ਘੁੰਗਰਾਲੀ ਜਾ ਕੇ ਅਸੀਂ ਜਦੋਂ ਕੀਤਾ ਵੀ ਐਡੀ ਮਾੜੀ ਹਾਲਤ ਹੋਊਗੀ, ਤਾਂ ਸਾਡੇ ਲੋਕਾਂ ਨੇ ਸੰਘਰਸ਼ ਸ਼ੁਰੂ ਕਰਤਾ। ਪਹਿਲਾ ਸੰਘਰਸ਼ ਆ ਜਿਹੜਾ, ਪਹਿਲਾਂ ਕੋਈ ਮੁਸ਼ਕਾਬਾਦ ਦੇ ਸਾਥੀਆਂ ਨੇ ਬੈਨਰ ਲਾਤੇ ਸੀ ਪਿੰਡਾਂ 'ਚ ਵੀ ਇਹ ਪਿੰਡ ਵਿਕਾਊ ਆ ਜੇ ਇਹੋ ਜਿਹੀ ਫੈਕਟਰੀ ਲੱਗਦੀ ਹੈ। ਅਸੀਂ ਭੂੰਡੀ ਵਾਲੇ ਨੇ ਪੱਕਾ ਮੋਰਚਾ ਅਠਾਈ ਮਾਰਚ ਤੋਂ ਸ਼ੁਰੂ ਕਰਤਾ, ਜਿਹੜਾ ਅੱਜ ਤੱਕ ਜਾਰੀ ਆ, ਸਾਢੇ ਪੰਜ ਮਹੀਨਿਆਂ ਤੋਂ ਉੱਪਰ ਵਾਲਾ ਸਮਾਂ ਹੋ ਗਿਆ। ਜਦੋਂ ਅਸੀਂ ਇਕੱਲੇ ਇਕੱਲੇ ਲੜ ਰਹੇ ਸੀ ਤਾਂ ਉਦੋਂ ਗੱਲਾਂ ਹੋਣ ਲੱਗੀਆਂ ਵੀ ਇਕੱਲੇ ਇਕੱਲੇ ਆਪਾਂ ਕਿਵੇਂ ਜਿੱਤਾਂਗੇ। ਤਾਂ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ, ਕੁਝ ਮਜ਼ਦੂਰ ਜਥੇਬੰਦੀਆਂ, ਕੁਝ ਹੋਰ ਪੰਜਾਬ ਹਿਤੈਸ਼ੀ ਲੋਕਾਂ ਨੇ ਸਲਾਹ ਕੀਤੀ ਵੀ ਕਿਉਂ ਨਾ ਸਾਰਿਆਂ ਨੂੰ ਤਾਲਮੇਲ 'ਚ ਲਿਆਂਦਾ ਜਾਵੇ। ਅਸੀਂ ਚਾਰ ਫੈਕਟਰੀਆਂ ਵਾਲੇ, ਘੁੰਗਰਾਲੀ ਰਾਜਪੂਤਾ, ਭੂੰਦੜੀ, ਮੁਸ਼ਕਾਬਾਦ ਤੇ ਅਖਾੜੇ ਵਾਲੇ ਤਾਲਮੇਲ ਆਏ ਸੀ। ਅਸੀਂ ਮੁੱਢਲੇ ਰੂਪ ਤਾਲਮੇਲ ਕਮੇਟੀ ਬਣਾਈ। ਉਦੋਂ ਬਾਅਦ ਸਾਡੇ ਭੋਗਪੁਰ ਵਾਲੇ ਸਾਥੀ ਚਰਨਜੀਤ ਜੀ ਬੈਠੇ ਆ, ਸਰਪੰਚ ਸਾਹਿਬ, ਉਹ ਆਏ ਉੱਥੇ ਤਿੰਨ ਥਾਵਾਂ ਤੇ, ਭੋਗਪੁਰ, ਕੰਧਾਲਾ ਗੁਰੂ, ਤੀਜਾ ਬਿੰਜੋ, ਜਿੱਥੇ ਚੱਲਦੀ ਹੈ, ਬੜੀ ਹਾਲਤ ਮਾੜੀ ਆ ਲੋਕਾਂ ਦੀ। ਫਿਰ ਕਕਰਾਲੇ ਵਾਲੇ ਸਾਡੇ ਨਾਲ ਬਾਅਦ ਚ ਅਸੀਂ ਇੱਕ ਕਮੇਟੀ, ਤਾਲਮੇਲ ਕਮੇਟੀ ਵਾਦੀ, ਮੈਂ ਜਿਹਦਾ ਕੋਆਰਡੀਨੇਟਰ ਹੈ, ਕੁਆਰਡੀ ਤਾਲਮੇਲ ਦੇ ਵਿੱਚ ਇਹਨਾਂ ਰਹਿਣਾ, ਹਰ ਰੋਜ਼ ਸਾਡੀ ਇੱਕ ਦੂਜੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਸੋ ਹੈਰਾਨੀ ਇਸ ਗੱਲ ਦੀ ਹੈ, ਸਾਡੀਆਂ ਗੱਲ ਮੰਨਣ ਦੀ ਬਜਾਏ ਸਾਨੂੰ ਪੁਲਿਸ ਵੱਲੋਂ ਘੁਰਕੀਆਂ ਮਿਲਦੀਆਂ ਰਹੀਆਂ। ਪ੍ਰਸ਼ਾਸਨ ਕਹਿੰਦਾ ਤੁਹਾਡੇ ਤੇ ਡੰਡਾ ਭਰਾ ਦਿਆਂਗੇ। ਅਦਾਲਤ ਵੱਲੋਂ, ਜਗਰਾਉਂ ਏਰੀਏ ਦੀ ਅਦਾਲਤ ਵੱਲੋਂ ਸਾਨੂੰ ਕਹਿੰਦਾ ਦੋ ਸੌ ਮੀਟਰ ਤੇ ਪਿੱਛੇ ਚਲੇ ਜਾਓ। ਪਰ ਅਸੀਂ ਕਿਹਾ ਵੀ ਅਸੀਂ ਮੌਤ ਨਾਲੋਂ ਜਿਹੜੇ ਹੈਗੀ ਹੈ, ਇਹੋ ਜਿਹੇ ਵਿਕਾਸ ਨਾਲੋਂ ਮੌਤ ਨੂੰ ਕਮਾਂ। ਸਾਡੀਆਂ ਬੀਬੀਆਂ ਨੇ ਕਿਹਾ ਸਾਡੀਆਂ ਲਾਸ਼ਾਂ ਉੱਤੋਂ ਦੀ ਫੈਕਟਰੀ ਬਣੂ, ਅਸੀਂ ਫੈਕਟਰੀ ਨਹੀਂ ਬਣਨ ਦੇਵਾਂਗੇ। ਸੋ ਸਾਥੀਓ, ਮੀਡੀਆ ਕਰਮ ਸਾਥੀਓ, ਇਹ ਲੜਾਈ ਅੱਗੇ ਵਧੀ। ਅੱਗੇ ਵਧਣ ਨਾਲ ਗਿਆਰਾਂ ਜੂਨ ਨੂੰ ਅਸੀਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ, ਸਾਡੀ ਤਾਲਮੇਲ ਕਮੇਟੀ ਨੇ ਦਿੱਤਾ ਤੇ ਡੀਸੀ ਸਾਕਸ਼ੀ ਸਾਹਨੀ ਜੀ ਮੈਡਮ ਜੀ ਨਾਲ ਸਾਡੀ ਮੀਟਿੰਗ ਹੋਈ। ਗੱਲ ਗਾਂਹ ਵਧੀ, ਅੱਗੇ ਦੱਸ ਚੁੱਕੇ ਆ, ਦੋ ਮੀਟਿੰਗਾਂ ਹੋ ਗਈਆਂ। ਹੁਣ ਹੈਰਾਨੀ ਇੱਕ ਹੋਰ ਤੁਹਾਨੂੰ ਸਾਹਮਣੇ ਲਿਆਉਣੀ ਚਾਹੁੰਦੇ ਆ। ਮੇਰੇ ਹੱਥ ਦੇ ਵਿੱਚ ਆ ਆ ਜਿਹੜਾ ਇੱਕ ਸੈਂਟਰ ਜਿਹੜਾ ਕਮਿਸ਼ਨ ਹੈ ਪ੍ਰਦੂਸ਼ਣ ਬੋਰਡ ਵਾਲਾ, ਉਹ ਉਹਦੀ ਇੱਕ ਰਿਪੋਰਟ ਹੈ ਜਿਹਦੇ ਵਿੱਚ ਲਿਖਿਆ ਹੋਇਆ ਕਿ ਇਹ ਫੈਕਟਰੀਆਂ ਆਬਾਦੀ ਦੇ ਤੋਂ ਤਿੰਨ ਸੌ ਮੀਟਰ ਘੇਰੇ ਤੋਂ ਬਾਹਰ ਲੱਗ ਸਕਦੀਆਂ। ਅਸੀਂ ਦੋ ਸਾਥੀ ਬੈਠੇ ਆ ਭੋਗਪੁਰ ਵਾਲੇ ਤੇ ਭੂੰਦੜੀ ਵਾਲੇ। ਭੂੰਦੜੀ ਦੀ ਆਬਾਦੀ ਫੈਕਟਰੀ ਦੀ ਕੰਧ ਨਾਲੋਂ ਸ਼ੁਰੂ ਹੁੰਦੀ ਹੈ। ਅਸੀਂ ਇਹਦੇ ਵਾਸਤੇ ਨਕਸ਼ੇ ਵੀ ਬਣਾਇਆ। ਆ ਹੈਗਾ ਫੈਕਟਰੀ ਵਾਲਿਆਂ ਨੇ ਝੂਠ ਬੋਲ ਕੇ ਨਕਸ਼ਾ ਬਣਾਇਆ। ਇਸ ਨਕਸ਼ੇ 'ਚ ਕਿਹਾ ਗਿਆ ਹੈ ਵੀ ਆਲੇ ਦੁਆਲੇ ਫੈਕਟਰੀ ਦੇ ਖੇਤੀਬਾੜੀ ਦੀ ਜ਼ਮੀਨ ਆ, ਕੋਈ ਆਬਾਦੀ ਨਹੀਂ। ਜਦੋਂ ਉਹਨਾਂ ਦਾ ਝੂਠ ਫੜਿਆ ਗਿਆ ਤਾਂ ਅਸੀਂ ਇੱਕ ਵੱਡਾ ਨਕਸ਼ਾ ਪੰਜਾਬ ਸਰਕਾਰ ਦੇ ਮਾਲ ਵਿਭਾਗ ਵੱਲੋਂ ਬਣਾਇਆ ਗਿਆ ਵੀਰੋ, ਆਹ ਦੇ ਜਿੱਥੋਂ ਸਿੱਧ ਹੋ ਗਿਆ ਫੈਕਟਰੀ ਬਿਲਕੁਲ ਆਬਾਦੀ ਦੇ ਨਾਲ ਹੈ, ਪਿੰਡ ਸ਼ੁਰੂ ਹੋ ਕੇ ਸਾਰਾ ਪਿੰਡ ਨਾਲ ਲੱਗਦਾ, ਦੋ ਪੰਪ ਹੈ, ਦੋ ਦੋ ਸਕੂਲ ਹੈ,
ਨੀਚੇ ਨੀਚੇ ਨੀਚੇ
ਹਾਂ ਦੋ ਸਕੂਲ ਹੈ ਤੇ ਸਕੂਲਾਂ ਦੇ ਨਾਲ ਦੋ ਪੈਟਰੋਲ ਪੰਪ ਹੈ।
ਬੋਲ।
ਹਾਂ, ਇਹਦੇ ਨਾਲ ਕੀ ਹੋਇਆ ਤਾਂ ਸਾਡੀ ਗੱਲ ਜਿਹੜੀ ਹੈ ਅਪੁਆਇੰਟਮੈਂਟ ਹੋਣ ਲੱਗੀ। ਹੁਣ ਡੀਸੀ ਵੀ ਭੱਜੀ ਫਿਰਦੀ ਆ। ਕੱਲ ਸਾਡੇ ਪਿੰਡ ਤਹਿਸੀਲਦਾਰ ਆਇਆ ਵੀ ਸੱਚੀਆਂ ਆਬਾਦੀ ਚ ਹੈ। ਇਹਦੇ ਸ਼ਡਿਊਲ ਨੰਬਰ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਇਹਦੇ 'ਚ ਲਿਖਿਆ ਹੋਇਆ ਨੌ ਨੰਬਰ ਕਲਾਸ ਦੇ ਵਿੱਚ, ਮੈਂ ਕੁਝ ਇੰਗਲਿਸ਼ ਬੋਲ ਦਿੰਦਾ ਤੁਹਾਨੂੰ। The composite facility shall not be located within three hundred meter from the nearest dwelling and hundred meter from any well or water course. ਇਹਦਾ ਕੀ ਮਤਲਬ ਹੈ? ਤਿੰਨ ਸੌ ਮੀਟਰ ਦੀ ਆਬਾਦੀ ਦੇ ਨਾਲ ਸ਼ੁਰੂ ਹੀ ਹੋ ਗਈ। ਸੌ ਮੀਟਰ ਜਿਹੜਾ ਵਾਟਰ ਕੋਰਸ ਆ, ਸਾਡਾ ਪੂਲ ਆ ਉੱਥੇ ਪੰਜਾਹ ਮੀਟਰ ਤੇ, ਤੇ ਨਾਲ ਹੀ ਆਬਾਦੀ ਹੈ ਵੀਰੋ, ਸਕੂਲ ਹੈ, ਬੱਚਾ ਨੌ ਸੌ ਹਜ਼ਾਰ ਬੱਚਾ ਪੜ੍ਹਦਾ ਉੱਥੇ। ਇਹ ਜੇ ਫੈਕਟਰੀਆਂ ਲੱਗ ਜਾਂਦੀਆਂ, ਸਾਨੂੰ ਬਾਅਦ ਚ ਜਾ ਕੇ ਡਾਕਟਰ ਔਲਖ ਨੇ ਬਾਗ ਵੀ ਇਕੱਲਾ ਪ੍ਰਦੂਸ਼ਣ ਨਹੀਂ ਹੈ, ਇਹਨੇ ਕੈਂਸਰ ਪੈਦਾ ਕਰਨਾ, ਕੈਂਸਰ। ਤੇ ਸਾਡੀ ਵੀਹ ਅਗਸਤ ਦੀ ਪੀਏਯੂ ਦੀ ਮੀਟਿੰਗ ਦੇ ਵਿੱਚ ਇਹਨਾਂ ਨੇ ਸਿੱਧ ਕਰਤਾ ਕਿ ਇਹ ਕੈਂਸਰ ਦਾ ਕੈਮੀਕਲ ਆ ਜਿਹੜੇ ਪਰਾਲੀ ਰਾਹੀਂ ਥੱਲੇ ਜਾਣੇ ਆ, ਇਹਨਾਂ ਨਾਲ ਸਾਡੀਆਂ ਨਸਲਾਂ ਨੂੰ, ਸਾਨੂੰ ਸਾਰਿਆਂ ਨੂੰ ਕੈਂਸਰ ਮਿਲਣਾ। ਮੈਂ ਦੁੱਖ ਨਾਲ ਕਹਿੰਦਾ, ਦੋ ਮਹੀਨਿਆਂ 'ਚ ਅਸੀਂ ਬੁੱਢੇ ਦਰਿਆ ਦੇ ਕਿਨਾਰੇ ਤੇ ਬੈਠੇ ਹਾਂ, ਜਿੱਥੋਂ ਫੈਕਟਰੀਆਂ ਦਾ ਪਾਣੀ ਲੁਧਿਆਣੇ ਜਾਂਦਾ। ਸਾਡੇ ਇੱਥੇ ਪੰਜ ਪਿਆਰੇ ਆ ਡੇਢ ਮਹੀਨੇ 'ਚ ਦੁਨੀਆ ਤੋਂ ਚਲੇ ਗਏ ਕੈਂਸਰ ਨਾਲ। ਸਾਡੇ ਬਹੁਤ ਲੋਕ ਕੈਂਸਰ ਦਾ ਪਹਿਲਾਂ ਹੀ ਸ਼ਿਕਾਰ ਹੈ। ਜੇ ਫੈਕਟਰੀਆਂ ਲੱਗ ਜਾਂਦੀਆਂ ਇਸ ਆਬਾਦੀ 'ਚ ਜਾਂ ਉਹ ਵੀ ਦੂਰ ਵੀ ਲੱਗ ਜਾਂਦੀਆਂ, ਤਾਂ ਪੰਜਾਬ ਕੈਂਸਰ ਦੀ ਜਿਹੜੀ ਹੱਬ ਪਹਿਲਾਂ ਹੀ ਮਾਲਵਾ ਜਿਹੜੀ ਪੱਟੀ ਆ ਕੈਂਸਰ ਦੀ ਹੱਬ ਹੈ, ਕੋਈ ਨਹੀਂ ਬਚੂਗਾ ਵੀਰੋ। ਇਹ ਜਿੱਥੇ ਮਰਜ਼ੀ ਆ, ਵਿਗਿਆਨੀ ਦੱਸਦੇ ਪੰਦਰਾਂ ਮੀਟਰ ਦੇ ਘੇਰੇ ਦੇ ਵਿੱਚ, ਸੌਰੀ ਪੰਦਰਾਂ ਕਿਲੋਮੀਟਰ ਦੇ ਘੇਰੇ 'ਚ ਇਹ ਪਾਣੀ ਤਹਿਆਂ 'ਚ ਚੱਲਦਾ ਨੇ, ਕੈਮੀਕਲ ਖੜਾਉਣੇ ਆ ਤੇ ਅਸੀਂ ਜਿਹੜੇ ਉਸ ਬਿਮਾਰੀ ਦਾ ਸ਼ਿਕਾਰ ਹੋਣਾ। ਸੋ ਅਸੀਂ ਇਹ ਤੁਹਾਡੇ ਨੂੰ ਬੇਨਤੀ ਕਰਦੇ ਹਾਂ ਕਿ ਆਹ ਸਾਰੀਆਂ ਗੱਲਾਂ ਗਾਈਡਲਾਈਨਾਂ ਦੀ ਉਲੰਘਣਾ ਕਰਨ ਵਾਲੇ ਉਹਨਾਂ ਐਨ ਓ ਸੀ ਦੇਣ ਵਾਲੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਕੇ ਬੰਦ ਕੀਤੀਆਂ ਜਾਣ, ਤੇ ਜਿਨ੍ਹਾਂ ਨੇ ਕੈਂਸਰ ਜਿਹੜੀਆਂ ਆਬਾਦੀ ਤੋਂ ਦੂਰ ਵੀ ਹੈ, ਉਹਨਾਂ ਨੇ ਕੈਂਸਰ ਉਹਨਾਂ 'ਚ ਪੈਦਾ ਹੋਣਾ, ਬਿਮਾਰੀਆਂ ਪੈਦਾ ਹੋਣੀਆਂ, ਉਹਨਾਂ ਨੂੰ ਬੰਦ ਕੀਤਾ ਜਾਵੇ। ਅਸੀਂ ਉਮੀਦ ਕਰਦੇ ਹਾਂ ਮੀਡੀਆ ਕਰਮ ਸਾਥੀਆਂ ਦਾ ਵੀ ਸਾਡੀ ਆਵਾਜ਼ ਜਿਹੜੀ ਦੂਰ ਤੱਕ ਪਹੁੰਚਾਈ ਜਾਊਗੀ। ਤੇ ਇਹਦੇ ਸੰਬੰਧ 'ਚ ਹੀ ਜੇ ਸਰਕਾਰ ਨਾਲ ਅਸੀਂ ਐਲਾਨ ਕੀਤਾ ਆ ਦਸ ਤਰੀਕ ਨੂੰ, ਦਸ ਸਤੰਬਰ ਨੂੰ ਤਾਲਮੇਲ ਕਮੇਟੀ, ਸੰਘਰਸ਼ ਕਮੇਟੀ ਵੱਲੋਂ ਤੇ ਮਜ਼ਦੂਰ ਕਿਸਾਨ ਜਥੇ ਵੱਡੀ ਪੱਧਰ ਜਥੇਬੰਦੀਆਂ ਵੱਡਾ ਹਾਈਵੇ ਜਾਮ, ਦਿੱਲੀ ਹਾਈਵੇ ਜਾਮ, ਬੀਜਾ ਨੇੜੇ, ਘਗਰਾਲੀ ਨੇੜੇ ਜਿੱਥੇ ਫੈਕਟਰੀ ਲੱਗੀ ਆ, ਜਾਮ ਕੀਤਾ ਜਾਣਾ ਹਜ਼ਾਰਾਂ ਲੋਕਾਂ ਵੱਲੋਂ, ਤਾਂ ਕਿ ਸਰਕਾਰ ਦੀ ਨੀਂਦ ਖੁੱਲ੍ਹ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਬੇਨਤੀ ਕਰਾਂ।